chamkila ਕੋਈ ਦਲਿਤ ਆਈਕਨ ਨਹੀਂ ਸੀ, ਨਾ ਹੀ ਉਹ ਇਸ ਲਈ ਮਾਰਿਆ ਸੀ ਵੀ ਉਹ ਦਲਿਤ ਹੈ, ਨਹੀਂ। chamkila ਜੇ ਤੁਸੀਂ ਦੇਖਿਆ ਜਾਵੇ, chamkila ਇੱਕ ਭਾਵੇਂ ਕਿ ਉਹ ਦਲਿਤ ਕਲਾਸ ਚ ਆਉਂਦਾ ਸੀਗਾ, ਪਰ ਉਹਦੀ ਗਾਇਕੀ ਆ ਜਿਹੜੀ, ਉਹ ਨਿੰਮ ਉਹ ਕਿਸਾਨ ਜਿਹੜਾ ਹਰੀ ਕ੍ਰਾਂਤੀ ਨਾਲ ਅਮੀਰ ਹੋਇਆ ਸੀ, ਪਰ ਉਹ ਅਧਪੜ੍ਹ ਜਾਂ ਅਨਪੜ੍ਹ ਸੀਗਾ, ਉਹਨੂੰ ਰਿਪਰੈਜ਼ੈਂਟ ਕਰਦਾ ਸੀ।
ਹੂੰ
ਸੁਣਦੇ ਭਾਵੇਂ ਸਾਰੇ ਸੀ।
ਜਦੋਂ ਆਪਾਂ ਚਮਕੀਲੇ ਦਾ ਟਾਈਮ ਦੇਖਦਾ, ਉਦੋਂ ਬਹੁਤ ਸਾਰੇ ਸਿੰਗਰ ਸੀਗੇ, ਉਹ ਵੀ ਇਦਾਂ ਦੇ ਹੀ ਗਾਉਂਦੇ ਸੀਗੇ ਸ਼ਾਇਦ।
ਹੂੰ ਬਿਲਕੁਲ। ਇਹ ਇਹ ਈਵਨ ਹੋਰ ਛੱਡੋ, ਆ ਤਾਂ ਤੁਸੀਂ ਜਿਹੜੇ ਦੋ ਸੁਰਿੰਦਰ ਸ਼ਿੰਦੇ ਦਾ ਜਾਂ ਉਹਦਾ ਰਮਲੇ ਦਾ, ਸੁਰਿੰਦਰ ਕੌਰ ਵਰਗੀਆਂ ਵੀ ਇਹੋ ਜਿਹੇ ਗੀਤ ਗਾਏ ਹੋਏ ਨੇ, ਗੁਰਮੀਤ ਬਾਵਾ ਵਰਗੀ ਨੇ ਇਹੋ ਜਿਹੇ ਗੀਤ ਗਾਏ ਹੋਏ ਨੇ, ਪਰ ਚੱਕਰ ਹੈ ਕਿ ਉਹਨਾਂ ਨੇ ਆਪਣੇ ਦੂਜਿਆਂ ਨਾਲ ਆਪਣੇ ਅਕਸ ਨੂੰ ਸੁਧਾਰ ਲਿਆ।
ਹੂੰ ਹੂੰ
chamkila ਜਿਹੜਾ ਹੈਗਾ, chamkila ਉਸੇ ਕਰਕੇ ਇੱਕ ਉਹ ਬਣ ਗਿਆ, ਆਪਦੇ ਉਹਨਾਂ ਗਾਣਿਆਂ ਕਰਕੇ ਜਿਹੜਾ ਹੈਗਾ ਹੋ ਗਿਆ।
ਹੂੰ
ਉਹ ਤਾਂ ਜਿਹੜਾ ਲੌਜਿਕ ਸੀ ਉਹ ਤਾਂ ਕੋਈ ਜਸਟੀਫਿਕੇਸ਼ਨ ਵਾਲਾ ਹੈ ਨਹੀਂ, ਉਹ ਤਾਂ ਵੀ ਮੈਂ ਜੀ ਲੋਕ ਸੁਣਦੇ ਨੇ, ਮੈਂ ਮੈਂ ਇਹ ਤਾਂ ਇਹੀ ਗਾਉਣਾ ਹੈਗਾ।
ਹੂੰ ਹੂੰ
ਆਹ ਬੋਲੀ ਜਿਹੜੀ ਇੱਕ ਭਰਜਾਈ ਦਿਓਰ ਨੂੰ ਕਹਿ ਰਹੀ ਆ ਵੀ ਬੱਗੇ ਘੋੜੇ ਵਾਲਿਆ ਮੈਂ ਬੱਗੀ ਹੁੰਨੀ ਜਾਨੀ ਆ, ਤੇਰਾ ਗਮ ਖਾ ਲਿਆ ਮੈਂ ਅੱਧੀ ਹੁੰਨੀ ਜਾਨੀ ਆ, ਆਉਣ ਜਾਣ ਲਈ ਨੌ ਦਰਵਾਜ਼ੇ, ਖਿਸਕ ਜਾਣ ਲਈ ਮੋਰੀ, ਦਰਸ਼ਨ ਦੇ ਮਿੱਤਰਾ ਘਰਦਿਆਂ ਤੋਂ ਚੋਰੀ। ਇਹ ਇਹ ਕੋਈ ਪ੍ਰੇਮੀ ਪ੍ਰੇਮਿਕਾ ਨੂੰ ਨਹੀਂ ਕਹਿ ਰਹੀ, ਦਿਓਰ ਭਰਜਾਈ ਨੂੰ ਕਹਿ ਰਹੀ ਹੈ।
ਮੂਸੇ ਵਾਲੇ ਬਾਰੇ ਵੀ ਕਿਹਾ ਜਾਂਦਾ, ਚਮਕੀਲੇ ਬਾਰੇ ਵੀ ਕਿਹਾ ਜਾਂਦਾ ਕਿ ਉਹ ਸਮਾਂ ਪਾ ਕੇ ਥੋੜੇ ਥੋੜੇ ਮੈਚੁਰ ਹੋ ਰਹੇ ਸੀਗੇ, ਉਹ ਠੀਕ ਲਾਈਨ ਵੱਲ ਨੂੰ ਆ ਰਹੇ ਸੀਗੇ, ਉਹ ਠੀਕ ਗਾਉਣ ਵੱਲ ਨੂੰ ਜਾ ਰਹੇ ਸੀਗੇ।
ਮੈਨੂੰ ਇਹ ਦੱਸੋ ਕਿ ਕੀ ਉਹ ਠੀਕ ਕਿੰਨੇ ਕੁ ਹੋ ਜਾਂਦੇ? ਕੀ ਮੂਸੇ ਵਾਲੇ ਨੇ ਪਾਸ਼ ਬਣ ਜਾਣਾ ਸੀ? ਮੂਸੇ ਵਾਲੇ ਦਾ ਗੈਂਗਸਟਰ ਸੀ, ਉਹਦਾ ਇਹ ਤੋਂ ਪਹਿਲਾਂ ਵੈਲੀ ਸੀਗਾ, ਤੇ ਉਹਦੇ ਵਿੱਚ ਵੀ ਜਿਹੜਾ ਹੈਗਾ ਆਪ ਹੁਦਰਾਪਣ, ਮੂਸੇ ਵਾਲੇ 'ਚ ਵੀ ਆਪ ਹੁਦਰਾਪਣ ਸੀ, ਹਿੰਸਾ ਉਹਦੇ ਵਿੱਚ ਵੀ ਸੀਗੀ, ਇਹਦੇ 'ਚ ਵੀ ਸੀ, ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ ਉਹੀ ਕਹਿੰਦਾ।
ਹੂੰ ਹੂੰ
ਇਹ ਕੁੱਟ ਕੇ ਰੰਨ ਸਿੱਧੀ ਕਰਨਾ ਚਾਹੁੰਦਾ ਸੀਗਾ।
ਹੂੰ
ਉਹਦਾ ਕਹਿਣਾ ਸੀਗਾ ਕਿ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਇੱਥੇ ਮਿਰਜ਼ੇ ਤੇ ਰਾਂਝੇ ਨਹੀਂ ਉਹ ਜੰਮਦੇ।
ਹੂੰ
ਮਤਲਬ ਸਾਡੇ ਪੰਜਾਬੀ ਕਲਚਰ 'ਚ ਜਿਹੜਾ ਰਾਂਝਾ ਹੈਗਾ ਉਹ ਪ੍ਰੇਮ ਦਾ ਪ੍ਰਤੀਕ ਹੈ, ਮਿਰਜ਼ਾ ਪ੍ਰੇਮ ਦੀ ਬਗਾਵਤ ਦਾ ਪ੍ਰਤੀਕ ਹੈ।
ਹੂੰ ਹੂੰ
ਸੁੱਚਾ ਕਾਹਦਾ ਪ੍ਰਤੀਕ ਹੈ ਮੈਨੂੰ ਦੱਸਿਆ ਜਾਵੇ? ਸੁੱਚਾ ਇਸ ਲਈ ਪ੍ਰਤੀਕ ਹੈ ਕਿ ਉਹ ਆਨਰ ਕਿਲਿੰਗ ਦਾ ਪ੍ਰਤੀਕ ਹੈ।
ਹੂੰ
ਉਹਨੇ ਆਪਣੀ ਭਾਬੀ ਨੂੰ ਇਸ ਲਈ ਮਾਰਿਆ ਕਿ ਉਹਦੇ ਕਿਸੇ ਨਾਲ ਸੰਬੰਧ ਸੀਗੇ। ਇਹ ਜਿਹੜਾ ਮੰਡੀ ਹੈ, ਮੰਡੀ ਨੇ ਕੀ ਕੀਤਾ, ਜਿਹੜਾ ਤੁਹਾਡਾ ਪੁਰਾਣੀਆਂ ਵੈਲਿਊ ਸਿਸਟਮ ਆ, ਸਮਨ ਸਮੰਤਵਾਦ ਹੈ ਜਾਂ ਇਹ ਚੀਜ਼ਾਂ ਨੇ, ਮੰਡੀ ਨੂੰ ਤਾਂ ਦੇਖੋ ਪੁਰਾਤਨਤਾ ਨੂੰ ਵੀ ਮੰਡੀ ਵੇਚਦੀ ਆ, ਮੰਡੀ ਹਰ ਚੀਜ਼ ਨੂੰ ਵੇਚਦੀ ਆ।
ਹੂੰ
ਮੰਡੀ ਦੇ ਵਿੱਚ ਧਾਰਮਿਕ ਗਾਣਾ ਵੀ ਵਿਕਦਾ, ਮੰਡੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੀਆਂ ਜਿਹੜੀਆਂ ਆਪਣੇ ਆਪ ਨੂੰ ਜੱਟ ਕਹਾਉਣਾ, ਆਪਣੇ ਆਪ ਨੂੰ ਸਰਦਾਰ ਕਹਾਉਣਾ, ਜਿਵੇਂ ਭਾਈ ਗੁਰਦਾਸ ਮਾਨ ਨੇ ਵੀ ਇਹੋ ਜਿਹਾ ਗਾਣਾ ਗਾਇਆ ਹੋਇਆ। ਇਹ ਜਿਹੜੀ ਮਿਸ ਪੂਜਾ ਇੱਕ ਵੇਲੇ ਕਿੰਨਿਆਂ ਨਾਲ ਗੱਲ ਕਰਦੇ ਇਹ ਵੀ ਗਾਉਂਦੀ ਆ, ਇੱਕ ਵੇਲੇ ਉਹ ਸੰਤ ਰਵਿਦਾਸ ਜੀ ਦਾ ਸੁਪਨੇ ਦਾ ਬੇਗਮਪੁਰਾ ਵਸਾਉਣ ਦੀ ਵੀ ਗੱਲ ਕਰਦੀ ਆ ਵੀ ਇਕੱਠੇ ਹੋ ਜਾਓ।
ਹੂੰ
ਇਹੀ ਜਿਹੜਾ ਦਿਲਜੀਤ ਆ, ਇੱਕੋ ਸਮੇਂ ਕਹਿੰਦਾ ਵੀ ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ ਡੱਕ ਤਾਂ ਨਹੀਂ ਮਾਰਿਆ, ਇੱਕੋ ਵੇਲੇ ਆ ਉਹ ਆਰ ਨਾਨਕ ਪਾਰ ਨਾਨਕ ਉਹ ਉਹ ਗਾਣਾ ਗਾਉਂਦਾ।
ਹਾਂ
ਸੋ ਇਸ ਕਰਕੇ ਇਸੇ ਇਸੇ ਤਰ੍ਹਾਂ ਜਿਹੜਾ ਦਲਿਤ ਚੇਤਨਾ ਵਾ, ਦਲਿਤ ਚੇਤਨਾ ਉੱਤੇ ਗਾਣੇ ਵੀ ਆਏ ਹੋਏ ਆ, ਭਾਵੇਂ ਕਿ ਉਹ ਆਏ ਤਾਂ ਆਏ ਆ ਵੀ ਉਹ ਜਿਹੜਾ ਆਪਣਾ ਦੁਆਬੇ ਵਾਲੀ ਸਾਈਡ ਦੇ, ਪਰ ਜੇ ਦਲਿਤ ਚੇਤਨਾ ਉੱਤੇ ਆਏ ਹੋਏ ਗਾਣਿਆਂ ਨੂੰ ਵੀ ਦੇਖੀਏ ਨਾ, ਉਹ ਮੈਨੂੰ ਜੱਟਵਾਦ ਦੀ ਹੀ ਕਾਪੀ ਲੱਗਦੇ ਆ।
ਹੂੰ
ਉਹਦਾ ਕਿਵੇਂ ਵੀ ਆ ਜੀ ਜੱਟਾਂ ਦੇ ਮੁੰਡੇ ਐਂ ਕਰਦੇ ਨੇ, ਦੂਜਿਆਂ ਨੇ ਕਹਿੰਦਾ ਬਾਲਮੀਕੀਆਂ ਦੇ ਮੁੰਡੇ ਐਂ ਕਰਦੇ ਨੇ, ਫਲਾਣੇ ਦੇ।
ਹੂੰ
ਉਹੀ ਜੱਟਾਂ ਦਾ ਮੁੰਡਾ ਜਿਹੜਾ ਕੁੜੀ ਤੇ ਟਰਾਈ ਮਾਰ ਰਿਹਾ, ਉਹੀ ਜਿਹੜਾ ਬਾਲਮੀਕੀਆਂ ਦਾ ਮਰਦ ਦਿਖਾਇਆ ਗਿਆ ਵੀ ਕੁੜੀ ਵੀ ਕੁੜੀ ਤੇ ਟਰਾਈ ਮਾਰਨੀ ਕੋਈ ਵੱਡੀ ਗੱਲ ਹੋ ਜਾਂਦੀ ਹੈ ਵੀ ਕੁੜੀ ਹੁਣ ਵਾਲਮੀਕੀਆਂ ਦੇ ਮੁੰਡੇ ਵੱਲ ਝੱਕਦੀ ਹੈ।
ਨਾਮ ਚੇਂਜ ਹੋ ਜਾਂਦਾ ਬਈ ਉਹ ਵਾਲਮੀਕੀ ਹੈ।
ਇਹ ਜੱਟਵਾਦ ਦੀ ਕਾਪੀ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਤੋਂ ਪੈਂਤੀ ਛੱਤੀ ਵਰੇ ਪਹਿਲਾਂ Punjab ਦੇ ਵਿੱਚ ਇੱਕ ਗਾਇਕ ਹੋਇਆ Amar Singh chamkila, ਜਿਹਦੀ ਕਿ ਅੱਜ ਵੀ ਬਹੁਤ ਚਰਚਾ। ਹੋ ਸਕਦਾ ਜਦੋਂ ਉਹ ਉਹਦਾ ਟਾਈਮ ਚੱਲ ਰਿਹਾ ਸੀ, ਇੰਨੀ ਚਰਚਾ ਉਦੋਂ ਵੀ ਨਾ ਹੋਈ ਹੋਵੇ ਜਿੰਨੀ ਅੱਜ ਹੋ ਰਹੀ ਆ। ਪਿੱਛੇ ਜੇ ਫਿਲਮ ਵੀ ਆਈ ਆ ਚਮਕੀਲੇ ਬਾਰੇ, ਇਮਤਿਆਜ਼ ਅਲੀ ਹੁਣਾਂ ਨੇ ਬਣਾਈ ਆ। ਤਾਂ ਜਦੋਂ ਵੀ ਮੋਬਾਈਲ ਓਪਨ ਕਰਦੇ ਆ, ਔਨ ਕਰਦੇ ਆ, ਤਾਂ ਲਾਜ਼ਮੀ ਚਮਕੀਲੇ ਬਾਰੇ ਕੁਛ ਨਾ ਕੁਛ ਅੱਗੇ ਪਿੱਛੇ ਆਈ ਜਾਂਦਾ, ਚਮਕੀਲੇ ਬਾਰੇ ਵੀਡੀਓ ਆਈ ਜਾਂਦੀ ਆ। ਤਾਂ ਲਾਜ਼ਮੀ ਸੋਚਣਾ ਬਣਦਾ ਕਿ ਚਮਕੀਲਾ ਕੌਣ ਸੀ, ਕੀ ਸੀ, ਕਿਵੇਂ ਸੀ। ਤਾਂ ਆਪਾਂ ਗੱਲਬਾਤ ਕਰਨ ਦੇ ਲਈ ਅੱਜ ਸੀਨੀਅਰ ਪੱਤਰਕਾਰ ਸ਼ਿਵਿੰਦਰ ਹੋਣਾ ਕੋਲੇ ਆਏ ਆ। ਸ਼ਿਵਿੰਦਰ ਜੀ, ਬਹੁਤ ਬਹੁਤ ਸਵਾਗਤ।
ਸ਼ੁਕਰੀਆ ਜੀ, ਮਿਹਰਬਾਨੀ ਮਨਦੀਪ
ਜੀ। ਚਮਕੀਲੇ ਬਾਰੇ ਜਦੋਂ ਗੱਲ ਕਰਦੇ ਆ ਤਾਂ ਬਹੁਤ ਸਾਰੇ ਸਵਾਲ ਮਨ ਦੇ ਵਿੱਚ ਆਉਂਦੇ ਨੇ ਜੀ, ਕਿਉਂਕਿ ਇੱਕ ਆਡੀਅੰਸ ਆ ਜਿਹੜੀ ਚਮਕੀਲੇ ਦੀ, ਉਹ ਐਨ ਲਕੀਰ ਖਿੱਚ ਕੇ ਖੜੀ ਆ ਕਿ ਚਮਕੀਲਾ ਬਹੁਤ ਮਹਾਨ ਗਾਇਕ ਸੀ। ਦੂਜੇ ਪਾਸੇ ਜਿਹੜੀ ਆਡੀਅੰਸ ਆ, ਉਹ ਵੀ ਲਕੀਰ ਖਿੱਚ ਕੇ ਖੜੀ ਆ ਕਿ ਚਮਕੀਲਾ ਲੱਚਰ ਸੀ। ਆਪਾਂ ਸ਼ੁਰੂ ਇੱਥੋਂ ਕਰਦੇ ਆ ਕਿ ਚਮਕੀਲਾ ਇੰਨਾ ਫੇਮਸ ਕਿਉਂ ਹੋ ਗਿਆ? ਕਿਉਂ ਲੱਗਦਾ ਕਿ ਚਮਕੀਲਾ ਅੱਜ ਵੀ ਯਾਦ ਕੀਤਾ ਜਾਂਦਾ?
ਦੇਖੋ ਦੇਖੋ ਇਹ ਅੱਜ ਐਤਕੀ ਜਿਹੜੀ ਹੁਣ ਚਰਚਾ ਹੋਣ ਲੱਗੀ ਹੈ, ਉਹ ਹੋਣ ਲੱਗੀ ਹੈ ਫਿਲਮ ਦੇ ਇਮਤਿਆਜ਼ ਅਲੀ ਦੀ ਜਿਹੜੀ ਚਮਕੀਲਾ ਫਿਲਮ ਕਰਕੇ, ਉਹਦੇ ਕਰਕੇ।
ਹੂੰ
ਹਾਲਾਂਕਿ ਇਹ ਤੋਂ ਪਹਿਲਾਂ ਦੋ ਤਿੰਨ ਫਿਲਮਾਂ ਹੋਰ ਵੀ ਆ ਚੁੱਕੀਆਂ, ਉਹਦੇ ਤੇ ਕੋਈ ਚਰਚਾ ਨਹੀਂ ਸੀਗੀ।
ਹੂੰ
ਮੈਂ ਇਸ ਗੱਲੋਂ ਵੀ ਹੈਰਾਨ ਆ ਕਿ ਉਹ ਦੋ ਤਿੰਨ ਫਿਲਮਾਂ ਦੇ ਉੱਤੇ ਕਿਉਂ ਨਹੀਂ ਚਰਚਾ ਹੋਈ, ਇਹਦੇ ਉੱਤੇ ਇੰਨੀ ਜ਼ਿਆਦਾ ਕਿਉਂ ਹੋ ਰਹੀ ਹੈਗੀ ਆ।
ਹੂੰ ਹਾਂ
ਹਾਲਾਂਕਿ ਚਮਕੀਲਾ ਸੁਣਿਆ ਜਾਂਦਾ ਸੀ ਉਸ ਵੇਲੇ, ਪੁਰਾਣੇ ਵੇਲੇ ਵੀ ਸੁਣਿਆ ਜਾਂਦਾ ਸੀ, ਹੁਣ ਵੀ ਸੁਣਿਆ ਜਾਂਦਾ। ਦੇਖੋ, ਮੈਨੂੰ ਲੱਗਦਾ ਵੀ ਪਹਿਲਾਂ ਫਿਲਮ ਦੇ ਬਹਾਨੇ ਬਹੁਤ ਚਰਚਾ ਹੋ ਰਹੀ ਹੈ, ਪਹਿਲਾਂ ਤਾਂ ਫਿਲਮ ਤੇ ਗੱਲ ਕਰ ਲੈਣੀ ਚਾਹੀਦੀ ਹੈ, ਫਿਰ ਚਮਕੀਲੇ ਉੱਤੇ ਗੱਲ ਕਰ ਲੈਂਦੇ ਆ।
ਹਾਂ ਜੀ
ਫਿਲਮ ਮੈਂ ਦੇਖੀ ਹੈ, ਫਿਲਮ ਦੇ ਵਿੱਚ ਦੇਖੋ Punjab 'ਚ ਦੋ ਢੰਗ ਨਾਲ ਫਿਲਮ ਹੋ ਰਹੀ ਹੈ। ਇੱਕ ਤਾਂ ਉਹਦੇ ਉਹਨੂੰ ਫਿਲਮ ਨੂੰ ਚੱਕ ਦਿੱਤਾ ਗਿਆ ਜੀ, ਫਿਲਮ ਬਹੁਤ ਵਧੀਆ ਵਾ, ਇਹਦੇ ਵਰਗੀ ਕੋਈ ਫਿਲਮ ਹੀ ਨਹੀਂ ਹੈਗੀ, ਇਹਨੇ ਤਾਂ ਚਮਕੀਲਾ ਨੂੰ ਬਾਰੇ ਬਹੁਤ ਵਧੀਆ ਇਨਸਾਫ ਕੀਤਾ।
ਹੂੰ ਹੂੰ
ਇੱਕ ਹੈ ਕਿ ਨਹੀਂ ਜੀ, ਫਿਲਮ ਤਾਂ ਬਹੁਤ ਹੈ, ਇਹਨੇ Punjab ਨਾਲ ਬੇਇਨਸਾਫੀ ਕੀਤੀ ਹੈ।
ਹਾਂ ਬਿਲਕੁਲ।
ਕੁੱਲ ਮਿਲਾ ਕੇ ਜਿਹੜੀ ਫਿਲਮ ਦੇਖੀ ਆ, ਉਹਨੂੰ ਮੈਂ ਬਾਇਓਪਿਕ ਫਿਲਮ ਤਾਂ ਨਹੀਂ ਕਹਿ ਸਕਦਾ ਹੈਗਾ, ਕਿਉਂਕਿ ਬਾਇਓਪਿਕ ਫਿਲਮ ਦੀਆਂ ਜਿਹੜੀਆਂ ਖੂਬੀਆਂ ਹੁੰਦੀਆਂ ਉਹ ਉਹਦੇ ਵਿੱਚ ਨਹੀਂ ਹੈਗੀਆਂ। ਇਹਨੂੰ ਇੱਕ ਕਮਰਸ਼ੀਅਲ ਫਿਲਮ ਕਹੀ ਜਾ ਸਕਦੀ ਹੈ, ਪੈਸੇ ਬਣਾਉਣ ਵਾਲੀ ਫਿਲਮ ਕਹੀ ਜਾ ਸਕਦੀ ਹੈ, ਐਂਟਰਟੇਨਮੈਂਟ ਵਾਲੀ ਫਿਲਮ ਕਹੀ ਜਾ ਸਕਦੀ ਹੈ, ਕਿਸੇ ਵੀ ਕੈਟਾਗਰੀ 'ਚ ਪਾ ਲਓ।
ਹੂੰ
ਉਹ 'ਚ ਕਈ ਜੁਗਤਾਂ ਬਹੁਤ ਅੱਛੀਆਂ ਸੀ। ਤੁਸੀਂ ਦੇਖੋ ਕਿ ਜਿੱਦਾਂ ਉਹਦੇ ਪਿੱਛੇ ਸਾਰਾ ਜਿਹੜਾ ਇਹਨਾਂ ਨੇ ਤਾਮ ਝਾਮ ਸੀ, ਸਜਾਵਟ ਸੀ, ਰੂਪ ਸੱਜਾ ਸੀ ਸਾਰੀ, ਉਹ ਬੜੀ ਕਮਾਲ ਦੀ।
ਹਾਂ
ਉਹ ਮੈਨੂੰ ਲੱਗਦਾ ਪੰਜਾਬੀ ਫਿਲਮਾਂ ਨੂੰ ਸਿੱਖਣਾ ਚਾਹੀਦਾ ਉਹਦੇ ਤੋਂ।
ਹੂੰ
ਇਸੇ ਢੰਗ ਦੇ ਨਾਲ ਹੀ ਉਹਦੇ ਵਿੱਚ ਕਈ ਦ੍ਰਿਸ਼ ਪ੍ਰਤੀਕਾਤਮਕ ਤੌਰ ਤੇ ਬੜੇ ਵਧੀਆ ਲਏ ਗਏ ਆ। ਤੁਸੀਂ ਉਸ ਫਿਲਮ ਦੇ ਵਿੱਚ ਇੱਕ ਲਾਸ਼ ਦੇਖ ਰਹੇ ਹੋ ਸ਼ੁਰੂ ਤੋਂ ਐਂਡ ਤੱਕ।
ਹੂੰ
ਤੁਸੀਂ ਚਾਹੇ ਚਮਕੀਲੇ ਦੇ ਹੱਕ 'ਚ ਹੋਵੋ, ਚਾਹੇ ਵਿਰੋਧ 'ਚ ਹੋਵੋ, ਤੁਹਾਨੂੰ ਹਮਦਰਦੀ ਹੁੰਦੀ ਹੈ ਕਿ ਯਾਰ ਇਹਦੇ ਨਾਲ ਇਹਦੇ ਨਾਲ ਇਹਦੀ ਮੌਤ ਨਹੀਂ ਹੋਣੀ ਚਾਹੀਦੀ ਸੀ, ਬੰਦਾ ਮਰਨਾ ਨਹੀਂ ਚਾਹੀਦਾ ਸੀਗਾ।
ਬਿਲਕੁਲ।
ਜੇ ਇਹ ਲਾਸ਼ ਤੁਹਾਡੇ, ਜੇ ਤੁਸੀਂ ਸੈਂਸਿਟਿਵ ਹੋ ਤਾਂ ਤੁਹਾਡੀ ਉਸ ਬੰਦੇ ਨਾਲ ਇੱਕ ਸਾਂਝ ਪੈ ਜਾਂਦੀ ਹੈ, ਸ਼ੁਰੂ 'ਚ ਹੀ ਜੁੜ ਜਾਂਦਾ ਹੈਗਾ ਤੇ ਲਾਸ਼ ਤੇ ਉਹ ਆਲੇ ਦੁਆਲੇ ਉਹ ਕਹਾਣੀ ਜਿਹੜੀ ਹੈਗੀ ਆ ਬੁਣੀ ਜਾਂਦੀ ਹੈ।
ਹਾਂ, ਉਹ ਸ਼ੁਰੂ 'ਚ ਹੀ ਜੁੜ ਜਾਂਦਾ ਬੰਦਾ ਉਸ। ਹੂੰ
ਫਿਰ ਕੁਝ ਇਹ ਦਿਖਾਉਣ ਦੀ ਜਿਵੇਂ ਕੋਸ਼ਿਸ਼ ਹੈ, ਮੈਨੂੰ ਲੱਗਦਾ ਕਿ ਇਮਤਿਆਜ਼ ਅਲੀ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਸਾਡੇ ਉਸ ਫਿਲਮ ਦੇ ਵਿੱਚ ਹੀ ਵੀ ਸਾਡੇ ਸਮਾਜ ਦਾ ਜਿਹੜਾ ਦੋਗਲਾ ਕਿਰਦਾਰ ਹੈਗਾ, ਵੀ ਅਸੀਂ ਸ਼ਿਸ਼ਟਾਚਾਰ ਦੀ ਗੱਲ ਕਰਦੇ ਹਾਂ, ਹੈ ਅਸੀਂ ਕੀ ਆ।
ਹੂੰ
ਅੱਛਾ, ਉਹਦੇ ਵਿੱਚ ਚਮਕੀਲੇ ਦਾ ਵੀ ਦੋਗਲਾ ਕਿਰਦਾਰ ਦਿਖਾਇਆ ਜਾਂਦਾ ਵੀ ਉਹ ਅਮਰਜੋਤ ਕੌਰ ਨਾਲ ਝੂਠ ਬੋਲ ਕੇ ਵਿਆਹ ਕਰਾਉਂਦਾ ਵੀ ਜੋੜੀ ਬਣੀ ਰਹੇ।
ਹਾਂ
ਫਿਰ ਵੀ ਉਹ ਇਸ ਤਰ੍ਹਾਂ ਦੇ ਗਾਣੇ ਵੀ ਤਾਂ ਗਾਉਂਦਾ ਵੀ ਉਹ ਵੀ ਲੋਕ ਮੈਨੂੰ ਸੁਣਦੇ ਨਹੀਂ। ਹਾਲਾਂਕਿ ਇਹ ਦਲੀਲ ਸਹੀ ਨਹੀਂ ਹੈਗੀ ਚਮਕੀਲੇ ਦੀ ਵੀ ਜਿਹੜੀ। ਤੇ ਲੇਕਿਨ ਉਹਦੇ ਵਿੱਚ ਇੱਕ ਤਾਂ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਫਿਰ ਜਿਹੜਾ ਇੱਕ ਉਹ ਗਾਣਾ ਬੜਾ ਵਧੀਆ ਲੱਗਦਾ ਮੈਨੂੰ, ਜਿਹਦੇ ਵਿੱਚ ਕਈ ਸਾਰੀਆਂ ਔਰਤਾਂ ਇਕੱਠੇ ਹੋ ਕੇ ਗਾਉਂਦੀਆਂ, ਜਿਹਦੇ ਵਿੱਚ ਇਹ ਦਿਖਾਇਆ ਜਾਂਦਾ ਵੀ ਸਮਾਜ ਦੇ ਵਿੱਚ ਜਿਹੜੀਆਂ ਅਤ੍ਰਿਪਤ ਇੱਛਾਵਾਂ ਨੇ ਉਹਦੀ ਕਿਵੇਂ ਨਾ ਕਿਵੇਂ ਸੱਭਿਆਚਾਰ ਦੇ ਵਿੱਚ ਪੂਰਤੀ ਹੁੰਦੀ ਹੈ।
ਹਾਂ ਹਾਂ
ਉਹ ਸਹੀ ਗੱਲ ਹੈ, ਉਹਦੀ ਉੱਦਾਂ ਦੀਆਂ ਬੋਲੀਆਂ ਵਗੈਰਾ ਅਸੀਂ ਸੁਣਦੇ ਰਹੇ ਹਾਂ, ਛੋਟੇ ਹੁੰਦੇ ਵੀ ਦੇਖਦੇ ਰਹੇ ਹਾਂ ਸਾਰਾ ਕੁਝ ਪਿੰਡਾਂ ਦੇ ਵਿੱਚ, ਤੇ ਸਾਡੇ ਲੋਕ ਸਾਹਿਤ ਬਹੁਤ ਭਰਿਆ ਪਿਆ ਇਹਦੇ ਨਾਲ।
ਹੂੰ ਹਾਂ
ਇਹ ਚੀਜ਼ਾਂ ਫਿਲਮ ਚ ਆਈਆਂ, ਇਹ ਤਾਂ ਹੈਗੀ ਚੰਗੀ ਗੱਲ, ਚੰਗੀਆਂ ਚੀਜ਼ਾਂ ਨੇ। ਹੁਣ ਆ ਗਈ ਦਿੱਕਤ, ਇਹ ਕਹਿਣ ਲੱਗੇ ਕਿ ਚਮਕੀਲੇ ਨੂੰ ਇਨਸਾਫ ਦਿਵਾਉਂਦਾ ਦਿਵਾਉਂਦਾ ਚਮਕੀਲੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਨਾ ਉਹ ਇਗਨੋਰ ਕਰ ਜਾਂਦਾ।
ਹੂੰ ਹੂੰ
ਉਦਾਹਰਨ ਦੇ ਤੌਰ ਤੇ ਵੀ ਜੋ ਸਮਾਜ ਦੇ ਵਿੱਚ ਹੈ ਮੈਂ ਉਹੀ ਗਾ ਰਿਹਾ, ਜਿਵੇਂ ਚਮਕੀਲਾ ਵੀ ਕਹਿੰਦਾ ਸੀ, ਫਿਲਮ ਮੇਕਰ ਵੀ ਇਹੀ ਕਹਿਣਾ ਚਾਹੁੰਦਾ, ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਵੀ ਇਹੀ ਕਹਿੰਦਾ ਹੁੰਦਾ ਸੀਗਾ।
ਹਾਂ ਹੂੰ
ਇਹ ਦੇਖੋ, ਇਹ ਤਾਂ ਗੱਲ ਠੀਕ ਹੈ ਕਿ ਕਲਾਕਾਰ ਸਮਾਜ ਚੋਂ ਚੀਜ਼ ਲੈਂਦਾ ਵਾ, ਸਮਾਜ ਚੋਂ ਲੈਣਾ ਕੋਈ ਦਿਖਾਉ, ਵੈਸੇ ਇਹਦੇ ਉੱਤੇ ਵੀ ਡਿਬੇਟ ਆ ਕਿ ਸਮਾਜ ਚੋਂ ਹੈਗਾ ਉਹਨੂੰ ਉਦਾਂ ਹੀ ਕਲਾ ਰਾਹੀਂ ਲਿਆਂਦਾ ਜਾਵੇ, ਕਿਉਂਕਿ ਜਿਵੇਂ ਨਾਮਵਰ ਸਿੰਘ ਹੈ, ਸਾਡੇ ਬਹੁਤ ਵੱਡੇ ਸਾਹਿਤਕਾਰ ਹੋਏ ਨੇ ਹਿੰਦੀ ਦੇ, ਉਹ ਕਹਿੰਦੇ ਯਾਰ ਇਹ ਕੰਮ ਕਲਾਕਾਰ ਦਾ ਨਹੀਂ ਹੈਗਾ ਵੀ ਉਦਾਂ ਹੀ ਚੱਕ ਕੇ ਉਦਾਂ ਹੀ ਦਿਖਾਵੇ, ਉਹ ਤਾਂ ਥੋੜਾ ਟੈਲੀਵਿਜ਼ਨ ਵੀ ਕਰੀ ਜਾਂਦਾ ਜਾਂ ਹੋਰ ਚੀਜ਼ਾਂ ਵੀ ਕਰੀ ਜਾਂਦੀ ਆ, ਅਸੀਂ ਵੀ ਅਸੀਂ ਵੀ ਦੇਖੀ ਜਾਂਦੇ ਆ, ਪਰ ਉਹਦਾ ਕੰਮ ਹੁੰਦਾ ਇੱਕ ਮੈਸੇਜ ਦੇਣਾ ਵੀ ਹੁੰਦਾ ਹੈਗਾ।
ਹੂੰ ਹਾਂ ਹੂੰ ਉਹ ਤਾਂ ਅਸੀਂ ਆਪ ਵੀ ਦੇਖੀ ਜਾਂਦੇ ਹਾਂ ਫਿਰ। ਹੂੰ ਹੂੰ
ਇੱਕ ਹੋਰ ਚੀਜ਼ ਆ, ਚਲ ਅਸੀਂ ਇਹ ਤੋਂ ਵੀ ਮੰਨ ਲੈਂਦੇ ਹਾਂ, ਠੀਕ ਆ ਭਾਈ ਤੁਸੀਂ ਸਮਾਜ ਦੇ ਵਿੱਚੋਂ ਚੀਜ਼ਾਂ ਦਿਖਾਉਂਦੇ ਆ, ਇੱਕ ਤਾਂ ਹੁੰਦਾ ਦਿਖਾਉਣਾ, ਇੱਕ ਹੁੰਦਾ ਉਹਨੂੰ ਸੈਲੀਬ੍ਰੇਟ ਕਰਨਾ।
ਹੂੰ ਹੂੰ ਹੂੰ
ਚਮਕੀਲਾ ਨੂੰ ਸੈਲੀਬ੍ਰੇਟ ਕਰ ਰਿਹਾ ਸੀਗਾ ਉਹ ਚੀਜ਼ਾਂ ਨੂੰ, ਉਹ ਇਹ ਇਮਤਿਆਜ਼ ਅਲੀ ਨੂੰ ਨਹੀਂ ਦਿਖਾਉਂਦਾ ਹੈਗਾ ਉਹ, ਕਿਉਂਕਿ ਉਹਨੂੰ ਇਹ ਦਿਖਾਉਣ ਲਈ ਜਾਂ ਤਾਂ ਉਹਦੇ ਮਨ 'ਚ ਹੋਊ ਵੀ ਮੈਂ ਚਮਕੀਲੇ ਨੂੰ ਕੋਈ ਇਨਸਾਫ ਦਵਾ ਰਿਹਾ, ਜਾਂ ਉਹ ਇੱਕ ਧਿਰ ਬਣ ਜਾਂਦਾ ਉਹਦੇ ਚਮਕੀਲੇ ਦੀ, ਜੋ ਕਿ ਫਿਲਮ ਮੇਕਰ ਸ਼ਾਇਦ ਇਹਦਾ ਨਹੀਂ ਬਣਨਾ ਚਾਹੀਦਾ ਹੈਗਾ ਫਿਲਮ ਮੇਕਰ ਨੂੰ।
ਹੂੰ ਹੂੰ
ਉਹ ਇਹਦੀ ਦਿੱਕਤ ਲੱਗਦੀ ਹੈ ਵੀ ਦੇਖੋ ਜੀ ਉਹ ਵੀ ਚਮਕੀਲੇ ਜਿਹੜਾ ਇਸ ਲਈ ਗਾਉਂਦਾ ਉਹਦੇ ਵਿੱਚ ਆਏ ਸੀ, ਉਹ ਉਹਨੂੰ ਨਾ ਇਸ ਕਰਕੇ ਇਨਸਾਫ ਦਿਵਾਉਂਦਾ ਦਿਵਾਉਂਦਾ ਮੈਨੂੰ ਲੱਗਦਾ ਵੀ ਉਹਦੀਆਂ ਉਹ ਚੀਜ਼ਾਂ ਨੂੰ ਵੀ ਅਣਡਿੱਠ ਕਰ ਦਿੰਦਾ ਵੀ ਦੇਖੋ ਜੀ ਉਹ ਤਾਂ ਜੀ ਸਮਾਜ ਦੇ ਵਿੱਚ ਹੈ, ਉਹ ਤਾਂ ਉਹੀ ਗਾਉਂਦਾ ਹੈਗਾ।
ਹੂੰ ਹੂੰ ਹੂੰ
ਸੈਲੀਬ੍ਰੇਟ ਕਰਨਾ ਅਲੱਗ ਚੀਜ਼ ਹੁੰਦੀ ਹੈ, ਤੁਸੀਂ ਜਿਹੜਾ ਉਹ ਚੀਜ਼ ਦਿਖਾਓ।
ਹੂੰ
ਹੋਰ ਇਹਦੀ ਇੱਕ ਸੌਖੀ ਜਿਹੀ ਉਦਾਹਰਨ ਦਿੰਦਾ, ਲਿਟਰੇਚਰ 'ਚ ਆ ਜਾਓ, ਬਲਦੇਵ ਸਿੰਘ ਦਾ ਨਾਵਲ ਹੈ ਲਾਲ ਬੱਤੀ।
ਹੂੰ
ਤੁਸੀਂ ਜਦੋਂ ਉਹਨੂੰ ਪੜ੍ਹਦੇ ਹੋ, ਹੋ ਸਕਦਾ ਕਿ ਤੁਸੀਂ ਸ਼ੁਰੂਆਤ 'ਚ ਉਹਨੂੰ ਖਰੀਦੋ ਲਾਲ ਬੱਤੀ ਦੇਖ ਕੇ ਵੀ ਬੜਾ ਵਧੀਆ ਹੈਗਾ, ਮੈਂ ਸਵਾਦ ਲਊਂਗਾ, ਖਾਸ ਕਰਕੇ ਕਿਸ਼ੋਰ ਉਮਰ ਦਾ ਬੱਚਾ, ਪਰ ਜਦੋਂ ਤੁਸੀਂ ਐਂਡ ਤੱਕ ਪੜ੍ਹਦੇ ਹੋ ਤੁਸੀਂ ਰੋਂਦੇ ਵੀ ਹੋ।
ਹੂੰ
ਤੇ ਉਹ ਜਿਹੜੇ ਸੋਨਾਗਾਚੀ ਵਿੱਚ ਬੈਠੀਆਂ ਹੋਈਆਂ ਵੇਸ਼ਵਾਵਾਂ ਨੇ, ਕੰਚਨਾ, ਸਲਮਾ, ਉਹਨਾਂ ਨਾਲ ਤੁਹਾਡੀ ਇੱਕ ਹਮਦਰਦੀ ਹੁੰਦੀ ਹੈ, ਤੁਹਾਨੂੰ ਤੁਹਾਡਾ ਜੀ ਕਰਦਾ ਵੀ ਉਹ ਮੈਂ ਉੱਥੇ ਜਾ ਕੇ ਉਹ ਜੇ ਉਹਨਾਂ ਨੂੰ ਮਿਲਾਂ, ਉਹਨਾਂ ਦੇ ਗਲ ਲੱਗ ਕੇ ਰੋਵਾਂ।
ਹੂੰ ਹੂੰ ਹੂੰ
ਇਹ ਇਹ ਇੱਕ ਉਦਾਹਰਣ ਹੈਗੀ ਹੈ। ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਰਚਨਾਵਾਂ ਨੇ ਜਿਹਦੇ ਵਿੱਚ ਤੁਸੀਂ ਇੱਕ ਹਮਦਰਦੀ ਪੈਦਾ ਕਰਦੇ ਹੋ।
ਹੂੰ
ਇੱਕ ਇੱਕ ਇਹ ਚੀਜ਼ ਹੈ। ਇਸੇ ਤਰ੍ਹਾਂ ਢੰਗ ਨਾਲ ਮੈਨੂੰ ਚਮਕੀਲੇ ਦੇ ਜਿਹੜੇ ਗਾਣਿਆਂ ਦੇ ਹੋਰ ਕਈ, ਅੱਛਾ ਮੈਂ ਉਦੋਂ ਬਾਅਦ ਚਮਕੀਲੇ ਦੀਆਂ ਕੁਝ ਵੀਡੀਓ ਦੇਖੀਆਂ, ਜੋ ਮੈਂ ਪਹਿਲਾਂ ਵੀ ਦੇਖਦਾ ਰਿਹਾ ਚਮਕੀਲੇ ਨੂੰ ਬਚਪਨ ਤੋਂ, ਆਪਾਂ ਸੁਣਦੇ ਰਹੇ ਹਾਂ ਸਾਰੇ।
ਹੂੰ
ਉਹ ਵੀਡੀਓ ਵਿੱਚ ਨਾ ਜਿਵੇਂ ਦਿਖਾਇਆ ਗਿਆ ਫਿਲਮ 'ਚ, ਨਹੀਂ ਜੀ ਉਹ ਤਾਂ ਬਹੁਤ ਨਫਾਸਤ ਵਾਲਾ ਸੀ, ਉਹ ਤਾਂ ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀ, ਉਹ ਤਾਂ ਬੜਾ ਜੀ ਚੁੱਪ ਕੀਤਾ ਜਾ ਸੀਗਾ, ਐ ਸੀ। ਵੀਡੀਓ 'ਚ ਮੈਂ ਦੇਖਿਆ ਉਹ ਬੰਦੇ ਨੂੰ ਟੋਕਦਾ ਵੀ ਸੀ, ਬਾਈ ਬਾਈ ਮੈਂ ਬਸ ਕਰੋ, ਮੈਂ ਹੁਣ ਦੋਰਾਹੇ ਜਾਣਾ ਮੇਲਾ, ਉੱਥੇ ਦੂਜਾ ਪ੍ਰੋਗਰਾਮ ਵੀ ਕਰਨਾ, ਬਾਈ ਹੁਣ ਸ਼ਰਾਬ ਨਹੀਂ ਪੀਣੀ, ਫਿਰ ਪੀ ਲਿਓ, ਹੁਣ ਨਹੀਂ ਪੀਣੀ ਹੈਗੀ।
ਬਹੁਤ ਟੋਕਦਾ ਸੀ। ਹੂੰ ਹੂੰ ਹੂੰ
ਉਹ ਚੀਜ਼ ਆਈ ਨਹੀਂ ਹੈਗੀ। ਮੈਨੂੰ ਲੱਗਿਆ ਕਿ ਜਿਹੜਾ ਦਲਜੀਤ ਦਾ ਦਾ ਰੋਲ ਸੀ ਨਾ, ਉਹ ਚਮਕੀਲੇ ਦੇ ਦੇ ਉੱਤੇ ਉਸ ਤਰ੍ਹਾਂ ਨਹੀਂ ਹੋਇਆ ਹੈਗਾ। ਇੱਕ ਮੇਰੀ ਪਾਕਿਸਤਾਨੀ ਦੋਸਤ ਆ, ਬੀਬੀਸੀ ਉਰਦੂ ਦੇ ਵਿੱਚ ਪਹਿਲਾਂ ਪੱਤਰਕਾਰ ਸੀ, ਅੱਜਕੱਲ੍ਹ ਯੂ ਐਸ ਏ ਰਹਿੰਦੀ ਆ, ਉਹਨੇ ਮੇਰਾ ਇੱਕ ਹੋਰ ਗੱਲ ਵੱਲ ਧਿਆਨ ਦਿਵਾਇਆ, ਉਹ ਜੋ ਮੇਰਾ ਨਹੀਂ ਗਿਆ, ਮੈਂ ਹਾਲਾਂਕਿ ਫਿਲਮ ਦੇਖੀ।
ਹੂੰ।
ਉਹ ਕਹਿੰਦੀ ਵੀ ਜਿਹੜੀ ਤਾੜੀ ਮਾਰਦੀ ਆ ਉਹ ਕੁੜੀ, ਕੀ ਕੀ ਨਾਮ ਦਾ ਫਿਲਮ, ਪਰਨੀਤੀ, ਉਹ ਅਮਰਜੋਤ ਨਾਲੋਂ ਹਟ ਕੇ ਆ, ਉਹ ਜਿਹੜੇ ਦੋ ਤਾੜੀਆਂ ਦਾ ਸਟਾਈਲ ਹੈ, ਕਹਿੰਦੀ ਉਹਨੂੰ ਉਹ ਵੀ ਕਾਪੀ ਕਰਨੀ ਨਹੀਂ ਆਈ ਜਾਂ ਉਹ ਮਤਲਬ ਉਹ ਨਹੀਂ ਕੀਤਾ।
ਹਾਂ, ਪਰਿਣੀਤੀ। ਹਾਂ। ਹਾਂ।
ਇੱਕ ਜਿਹੜਾ ਪੰਜਾਬੀ ਜਿਹੜਾ ਸੰਗੀਤ ਦੀ ਹਿਸਟਰੀ ਆ ਨਾ, ਮੈਨੂੰ ਲੱਗਦਾ ਜਾਂ ਤਾਂ ਇਮਤਿਆਜ਼ ਅਲੀ ਨੂੰ ਇੱਕ ਰਿਸਰਚ ਵਿੱਚ ਕੋਈ ਥੋੜੀ ਘਾਟ ਰਹੀ ਆ, ਉਹ ਉਸ ਤਰ੍ਹਾਂ ਰਿਸਰਚ ਕਰਵਾਈ ਨਹੀਂ ਗਈ ਹੈਗੀ ਉਹਦੇ ਕੋਲੋਂ, ਜਾਂ ਉਹਦੇ ਰਿਸਰਚ ਕਰਵਾਉਣ ਵਾਲੇ ਥੋੜੇ ਜਿਹੇ ਇਦਾਂ ਦੇ ਹੋਣਗੇ ਵੀ ਜਿੱਦਾਂ ਦੀ ਹੋਣੀ ਚਾਹੀਦੀ ਹੈ ਇਹਨੂੰ, ਕਿ ਜਿਹੜਾ ਸਾਰਾ ਸਾਰੀ ਜਿਹੜੀ ਗਾਇਕੀ ਆ Punjab ਦੇ ਵਿੱਚ, ਉਹ ਕਿਵੇਂ ਉਹਦੇ ਵਿੱਚ ਇਸ ਤਰ੍ਹਾਂ ਦੇ ਕਈ ਸਾਰੇ ਅੰਸ਼ ਪਏ ਨੇ।
ਹੂੰ। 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 ਹੂੰ।
ਦੇਖੋ ਜਿਹੜਾ ਚਮਕੀਲਾ ਵਾ, ਜਿਵੇਂ Punjab ਦੀ ਗਾਇਕੀ ਦੇ ਕਈ ਰੂਪ ਨੇ, ਇਹਦੇ ਵਿੱਚ ਉਨੱਤੀ ਤੀਹ ਦੇ ਵਿੱਚ ਆ ਕੇ ਰਿਕਾਰਡਿੰਗਾਂ ਸ਼ੁਰੂ ਹੁੰਦੀਆਂ ਨੇ।
ਹੂੰ। ਹੂੰ।
ਇਹ ਤੋਂ ਪਹਿਲਾਂ ਪਿੰਡਾਂ 'ਚ ਉਹ ਗਾਉਂਦੇ ਹੁੰਦੇ ਸੀ, ਢਾਡੀ ਵਗੈਰਾ ਹੁੰਦੇ ਸੀ।
ਜੀ। ਹੂੰ।
ਫਿਰ ਸੱਠ ਸੱਤਰ ਦਾ ਇੱਕ ਦੌਰ ਸੀਗਾ, ਉੱਥੇ ਲਿਟਰੇਰੀ ਗਾਣੇ ਵੀ ਹੁੰਦੇ ਸੀ, ਉਹਦੇ ਵੀ ਬਹੁਤ ਸਾਰੇ ਵਿਵਿਧ ਵਿਸ਼ੇ ਸੀ। ਫਿਰ ਉਸ ਤੋਂ ਬਾਅਦ ਵਿੱਚ ਆ ਕੇ ਜਿਹੜਾ ਆ ਜਿਹੜਾ ਜਿਵੇਂ ਹਰੀ ਕ੍ਰਾਂਤੀ ਆਉਂਦੀ ਹੈ, ਹਰੀ ਕ੍ਰਾਂਤੀ ਦੇ ਵਿੱਚ ਜਿਹੜੇ ਹੈਗੇ ਆ ਦਾ ਬੜਾ ਪ੍ਰਭਾਵ ਪੈਂਦਾ।
ਹੂੰ। ਹੂੰ।
ਉਹਦੇ ਵਿੱਚ ਕਿਸਾਨ ਤਰ੍ਹਾਂ ਕਿਸਾਨ ਵੀ ਦੋ ਤਰ੍ਹਾਂ ਦੇ ਕਿਸਾਨ ਬਣ ਜਾਂਦੇ, ਇੱਕ ਅਪਰ ਕਲਾਸ ਹੋ ਜਾਂਦਾ, ਇੱਕ ਨਿਮਨ ਵਰਗ ਹੋ ਜਾਂਦਾ।
ਨਹੀਂ ਮੈਂ ਹਾਂ।
ਹੁਣ ਉਹਦੇ ਦੁਆਲੇ ਕਈ ਵਾਰ ਸਾਡੀ ਜਿਹੜੀ ਸਾਰੀ ਗਾਇਕੀ ਘੁੰਮਦੀ ਹੈਗੀ ਆ।
ਹੂੰ।
ਤੇ ਚਮਕੀਲਾ ਜੇ ਤੁਸੀਂ ਦੇਖਿਆ ਜਾਵੇ, ਚਮਕੀਲਾ ਇੱਕ ਭਾਵੇਂ ਕਿ ਉਹ ਦਲਿਤ ਕਲਾਸ ਚ ਆਉਂਦਾ ਸੀਗਾ, ਪਰ ਉਹਦੀ ਗਾਇਕੀ ਆ ਜਿਹੜੀ ਉਹ ਨਿੰਮ ਉਹ ਕਿਸਾਨ ਜਿਹੜਾ ਹਰੀ ਕ੍ਰਾਂਤੀ ਨਾਲ ਅਮੀਰ ਹੋਇਆ ਸੀ, ਪਰ ਉਹ ਅਧਪੜ੍ਹ ਜਾਂ ਅਨਪੜ੍ਹ ਸੀਗਾ, ਉਹਨੂੰ ਰੀਪ੍ਰਜ਼ੈਂਟ ਕਰਦਾ ਸੀ।
ਹਾਂ। ਹੂੰ।
ਸੁਣਦੇ ਭਾਵੇਂ ਸਾਰੇ ਸੀ ਉਹਨੂੰ, ਸੁਣਦੇ ਉਹਨੂੰ ਅਮੀਰ ਜੱਟ ਵੀ ਸੁਣਦਾ ਹੋਊਗਾ, ਉਹਨੂੰ ਗਰੀਬ ਸੁਣਦੇ ਸੀ, ਖਾੜੇ ਲੱਗ।
ਹੂੰ। ਸਾਰੇ ਸੁਣਦੇ ਸੀ।
ਮੈਂ ਗੱਲ ਕਰਦਾ ਵੀ ਉਹ ਅਗਵਾਈ ਕਿਹਦੀ ਕਰਦਾ ਸੀਗਾ।
ਹੂੰ।
ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੂੰ ਨਾ ਜਿਹੜੀ ਬਰੀਕ ਬੀਣੀ ਨਾਲ ਸਮਝਣ ਦੀ ਕੋਸ਼ਿਸ਼ ਸੀ, ਸ਼ਾਇਦ ਉਹ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਗਈ। ਉਹਦੇ ਲਈ ਸ਼ਾਇਦ ਜਿਹੜਾ ਫਿਲਮ ਮੇਕਰ ਹੈ ਉਹ ਨਹੀਂ ਸੀਗਾ ਆਪਣਾ ਪੰਜਾਬੀ ਨਹੀਂ ਸੀਗਾ, ਉਹਦੇ ਕੋਲ ਉਸ ਤਰ੍ਹਾਂ ਦੀ ਹੋਰ ਰਿਸਰਚ ਮੰਗਦੀ ਸੀਗੀ।
ਹੂੰ। ਹੂੰ।
ਇਹਦੇ ਨਾਲ ਨਾਲ ਮੈਨੂੰ ਲੱਗਦਾ ਹੈਗਾ ਕਿ ਇਦਾਂ ਦੀਆਂ ਕੁਝ ਖੱਪੇ ਨੇ। ਹਾਂ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਜੀ ਇਹਦੇ ਵਿੱਚ ਪੰਜਾਬੀ ਚ ਨਹੀਂ ਬਣਾਈ ਗਈ, ਇਹਦੇ ਡਾਇਲੌਗ ਆਏ ਆ, ਇਹਦਾ ਹਿੰਦੀਕਰਨ ਹੋ ਗਿਆ।
ਹੂੰ।
ਮੈਨੂੰ ਮੈਂ ਉਹਦੇ ਨਾਲ ਸਹਿਮਤ ਨਹੀਂ। ਹਿੰਦੀਕਰਨ ਤਾਂ ਹੋਣਾ ਹੀ ਸੀ, ਕਿਉਂਕਿ ਹਿੰਦੀ ਦੇ ਪਾਠਕਾਂ ਲਈ ਸੀ, ਉਹਨੇ ਪੈਸਾ ਕਮਾਉਣਾ, ਉਹਨਾਂ ਕੋਲੋਂ ਕਮਾਉਣਾ, ਤੁਹਾਡੇ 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 Punjab ਨੂੰ ਦਿਖਾ ਕੇ ਉਹਨਾਂ ਨੇ ਉਸ ਤਰ੍ਹਾਂ ਪੈਸਾ ਲੈਣਾ ਹੈਗਾ।
ਹੂੰ। ਹਾਂ, ਉਹ ਗੱਲ ਬਹੁਤੀ ਮਹਿਸੂਸ ਨਹੀਂ ਹੋਈ। ਹੂੰ।
ਅੱਛਾ, ਇੱਕ ਉਹਦੇ ਵਿੱਚ ਨਾ ਤੁਸੀਂ ਦੇਖੋ ਕਿ ਉਹਦੀਆਂ ਵੀਡੀਓ ਵਗੈਰਾ ਦੇਖੋ, ਚਮਕੀਲੇ ਦੀ ਭੈਣ ਕਹਿੰਦੀ ਹੈ ਕਿ ਉਹ ਅਮਰਜੋਤ ਨੂੰ ਕੁੱਟਦਾ ਵੀ ਹੁੰਦਾ ਸੀਗਾ, ਉਹ ਉਹਦੀ ਵਾਇਲੈਂਸ ਵੀ ਨਹੀਂ ਦਿਖਾਈ ਗਈ ਹੈਗੀ।
ਬਿਲਕੁਲ। ਹੂੰ। ਹੂੰ।
ਉਹਦੇ ਵਿੱਚ ਵੀ ਮੈਨੂੰ ਇਤਰਾਜ਼ ਆ ਵੀ ਇੱਕ ਉਹਦਾ ਉਹ ਪੱਖ ਵੀ ਆਉਣਾ ਚਾਹੀਦਾ। ਇੱਕ ਚੀਜ਼ ਹੋਰ ਜਿਹੜੀ ਮੈਨੂੰ ਦਿਲਚਸਪ ਲੱਗਦੀ ਹੈ, ਉਹ ਜਦੋਂ ਉਹਦੇ ਨਾਲ ਪਿਆਰ ਕਰਦਾ ਅਮਰਜੋਤ ਦੇ ਨਾਲ, ਦੇਖੋ ਉਹਦੇ ਵਿੱਚ ਉਹ ਲਖਨਵੀ ਜਿਹਾ ਪਿਆਰ ਲੱਗਦਾ ਵੀ ਉਹ ਗੱਡੀ 'ਚ ਬੈਠਾ ਕੁਛ ਨਹੀਂ ਕਰਦਾ, ਸ਼ਰਮਾਉਂਦਾ ਜਿਹਾ ਹੈਗਾ, ਹਾਲਾਂਕਿ ਉਹ ਆਪਣੇ ਜਿਵੇਂ ਗਾਣੇ ਆ, ਜਿੱਦਾਂ ਦੇ ਉਹ ਗਾਣੇ ਗਾਉਂਦਾ ਹੈਗਾ, ਉਹਦੇ ਤੋਂ ਬਿਲਕੁਲ ਵਿਪਰੀਤ ਆ।
ਹੂੰ। ਹੂੰ
ਬਲਕਿ ਜੇ ਉਹ ਨਾਰਮਲ ਪੰਜਾਬੀ ਵੀ ਜੇ ਪਿਆਰ ਕਰਦਾ, ਉਹ ਐਂ ਲਖਨਵੀ ਸਟਾਈਲ 'ਚ ਨਹੀਂ ਸ਼ਾਇਦ ਕਰਦਾ ਹੈਗਾ। ਉਹਦੇ ਵਿੱਚ ਦਿਖਾਇਆ ਗਿਆ ਵੀ ਐਂ ਜੁੜ ਕੇ ਜੇ ਬਹਿ ਗਿਆ, ਅੱਛਾ ਜੀ ਜੀ ਜੀ, ਮਤਲਬ ਆਪ ਆਪ ਵਾਲਾ ਜਿਹੜਾ ਪਿਆਰ ਜਿਹਾ ਹੈਗਾ, ਉਹ ਵੀ ਮੈਨੂੰ ਲੱਗਿਆ ਕਿ ਸ਼ਾਇਦ ਜਾਂ ਤਾਂ ਉਹ ਕਰੈਕਟਰ ਨੂੰ ਫੜਿਆ ਨਹੀਂ ਗਿਆ ਜਾਂ ਉਹਨੂੰ ਬਹੁਤ ਚੰਗਾ ਦਿਖਾਉਣ ਦੀ ਕੋਸ਼ਿਸ਼ ਕਰਦੇ ਕਰਦੇ ਇੱਥੇ ਹੋਈ ਹੈ, ਕਿਉਂਕਿ ਉਹਦੇ ਵਿੱਚ ਕੋਈ ਉਸ ਤਰ੍ਹਾਂ ਦੀ ਫਲਰਟ ਵਾਲੀ ਗੱਲ ਨਹੀਂ, ਕੋਈ ਕੁਝ ਹੋਰ ਨਹੀਂ ਹੈਗਾ।
ਜ਼ਿਆਦਾ ਸ਼ਰਮੀਲਾ। ਹੂੰ
ਉਹ ਮੈਨੂੰ ਇੱਕ ਲੱਗਿਆ ਕਿ ਉਹ ਉਹ ਚੀਜ਼ ਜਿਹੜੀ ਹੈਗੀ ਆ, ਉਹ ਉਹਨੂੰ ਜਾਂ ਤਾਂ ਹੁਣ ਬਹੁਤ ਜ਼ਿਆਦਾ ਇਨਸਾਫ ਦਿਵਾਉਂਦਾ ਦਿਵਾਉਂਦਾ ਜਿਹੜਾ ਫਿਲਮ ਮੇਕਰ ਆ, ਉਹ ਇੱਕ ਸੀਮਾ ਟੱਪ ਜਾਂਦਾ ਹੈਗਾ।
ਹੂੰ ਹੂੰ
ਇਹ ਚੀਜ਼ਾਂ ਮੈਨੂੰ ਲੱਗੀਆਂ ਉਹਦੇ ਵਿੱਚ।
ਹਾਂ, ਨਿੱਜੀ ਜ਼ਿੰਦਗੀ ਤਾਂ ਵੈਸੇ ਚਮਕੀਲੇ ਦੇ ਜੇ ਆਪਾਂ ਕੁਝ ਖਾੜੇ ਦੇਖਦੇ ਹਾਂ, ਗੱਲਾਂ ਬਾਤਾਂ ਦੇਖਦੇ ਹਾਂ, ਉਹ ਸ਼ਰਾਰਤੀ ਸੀ ਕਾਫੀ, ਤੇ ਉਹ ਉਸ ਟੌਂਟ ਮਾਰਦਾ ਸੀ ਉਸ ਤਰੀਕੇ ਨਾਲ, ਸ਼ਾਇਦ ਮੈਨੂੰ ਵੀ ਲੱਗਦਾ।
ਸ਼ਰਾਰਤੀ ਸੀਗਾ ਉਹ, ਟੌਂਟ ਮਾਰਦਾ। ਅੱਛਾ, ਇੱਕ ਚੀਜ਼ ਹੋਰ, ਉਹਦੇ ਨਾ ਅਸ਼ਲੀਲ ਗਾਣਿਆਂ ਤੋਂ ਬਿਨਾਂ, ਧਾਰਮਿਕ ਧਾਰਮਿਕ ਤੋਂ ਬਿਨਾਂ ਕੁਝ ਹੋਰ ਵੀ ਗਾਣੇ ਨੇ ਜਿਹਦੇ ਵਿੱਚ ਉਹ ਅਸ਼ਲੀਲਤਾ ਦੀ ਕੈਟਾਗਰੀ 'ਚ ਨਹੀਂ ਆਉਂਦੀ।
ਹੂੰ ਹੂੰ
ਉਹ ਵੀ ਗਾਣੇ ਕੋਈ ਬਹੁਤੇ ਨਹੀਂ ਦਿਖਾਏ ਗਏ, ਉਸੇ ਉੱਤੇ ਹੀ ਜ਼ੋਰ ਦਿੱਤਾ ਗਿਆ, ਇਹ ਨਹੀਂ ਦਿਖਾਏ ਗਏ ਹੈਗੇ।
ਹੂੰ ਹੂੰ
ਇਸ ਤਰ੍ਹਾਂ ਦੇ ਹੋਰ ਵੀ ਕੁਝ ਗਾਣੇ ਤਾਂ ਉਹਦੇ ਬਿਲਕੁਲ ਡਿਫਰੈਂਟ ਨੇ। ਦੇਖੋ, ਜਿਵੇਂ ਇੱਕ ਗਾਣੇ ਵਿੱਚ ਇਹ ਅਸ਼ਲੀਲਤਾ ਵੀ ਅਸੀਂ ਦੇਖਦੇ ਹਾਂ, ਇੱਕ 'ਚ ਉਹ ਉਪਦੇਸ਼ ਵੀ ਦਿੰਦਾ ਜੇਕਰ ਧੀ ਪਿਓ ਦੀ ਪੱਗ ਨੂੰ ਦਾਗ ਲਾਉਂਦੀ ਉਹ ਮਰ ਜਾਣਾ ਚਾਹੀਦਾ।
ਹੂੰ ਹੂੰ
ਫਿਰ ਉਹਨੂੰ ਬੈਲੈਂਸ ਕਰਨ ਲਈ ਕਹਿੰਦਾ ਜੇ ਮੁੰਡਾ ਪਿਓ ਦੀ ਜਿਹੜਾ ਹੈਗਾ ਪੱਗ ਨੂੰ ਹੱਥ ਪਾਉਂਦਾ, ਉਹ ਵੀ ਮਰ ਜਾਣਾ ਚਾਹੀਦਾ।
ਹੂੰ
ਇਹ ਵੀ ਮਤਲਬ ਇੱਕ ਜਿਹੜੀ ਸਮੰਤੀ ਵੈਲਿਊ ਸਿਸਟਮ ਦਾ ਜਿਹੜਾ ਨੁਕਸ ਆ, ਉਹ ਆਪਾ ਵਿਰੋਧੀ ਆ। ਇੱਕ ਪਾਸੇ ਤੁਸੀਂ ਦਿਓਰ ਭਰਜਾਈ ਦੇ ਰਿਸ਼ਤੇ 'ਚ, ਹੋਰ ਜਿਹੜੇ ਰਿਸ਼ਤੇ ਜਿਹੜੇ ਇੱਕ ਸਮਾਜ ਦੇ ਵਿੱਚ ਇੱਕ ਬੰਧਨ ਵਾਲੇ ਰਿਸ਼ਤੇ ਆ, ਤੁਸੀਂ ਉਹਦੇ ਛੱਕੇ ਛਡਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਦੇ ਵਿੱਚ ਵੀ ਕਿ ਉਹਦੇ ਵਿੱਚ ਮਰਦ ਦੀ ਸੈਕਸ਼ੂਅਲ ਜਿਹੜੀ ਹਿੰਸਾ ਦਿਖਾਉਂਦੇ ਹੋ, ਵਾਇਲੈਂਸ ਦਿਖਾਉਂਦੇ ਹੈਗੇ ਹੋ, ਦੂਜੇ ਪਾਸੇ ਤੁਸੀਂ ਉਪਦੇਸ਼ ਵੀ ਦੇ ਰਹੇ ਹੋ।
ਹੂੰ ਹੂੰ ਹੂੰ
ਮਤਲਬ ਜਿਹੜਾ ਸਾਡਾ ਸਮੰਤੀ ਕਲਚਰ ਆ, ਸਮੰਤੀ ਵਿਵਸਥਾ, ਉਹ ਕਿਵੇਂ ਦੋਗਲੇਪਣ ਤੇ ਉਸਰੀ ਆ, ਸਗੋਂ ਉਹਨੂੰ ਵੀ ਚੰਗੀ ਤਰ੍ਹਾਂ ਦਿਖਾਇਆ ਜਾ ਸਕਦਾ ਸੀਗਾ ਮੇਰੇ ਖਿਆਲ ਦੇ ਵਿੱਚ।
ਹੂੰ ਜੀ।
ਜੀ
ਉਹ ਜਦੋਂ ਆਪਾਂ ਚਮਕੀਲੇ ਦਾ ਟਾਈਮ ਦੇਖਦੇ ਹਾਂ, ਉਦੋਂ ਬਹੁਤ ਸਾਰੇ ਸਿੰਗਰ ਸੀਗੇ, ਉਹ ਵੀ ਇਦਾਂ ਦੇ ਹੀ ਗਾਉਂਦੇ ਸੀਗੇ ਸ਼ਾਇਦ।
ਹੂੰ ਹੂੰ ਬਿਲਕੁਲ। ਇਹ ਇਹ ਈਵਨ ਹੋਰ ਛੱਡੋ ਆ ਤਾਂ ਤੁਸੀਂ ਜਿਹੜੇ ਦੋ ਸੁਰਿੰਦਰ ਸ਼ਿੰਦੇ ਦਾ ਜਾਂ ਉਹਦਾ ਰਮਲੇ ਦਾ, ਸੁਰਿੰਦਰ ਕੌਰ ਵਰਗੀਆਂ ਵੀ ਇਹੋ ਜਿਹੇ ਗੀਤ ਗਾਏ ਹੋਏ ਨੇ, ਗੁਰਮੀਤ ਬਾਵਾ ਵਰਗੀ ਨੇ ਇਹੋ ਜਿਹੇ ਗੀਤ ਗਾਏ ਹੋਏ ਨੇ।
ਹੂੰ ਹੂੰ
ਪਰ ਚੱਕਰ ਹੈ ਕਿ ਉਹਨਾਂ ਨੇ ਆਪਣੇ ਦੂਜਿਆਂ ਨਾਲ ਆਪਣੇ ਅਕਸ ਨੂੰ ਸੁਧਾਰ ਲਿਆ।
ਹੂੰ
ਚਮਕੀਲਾ ਜਿਹੜਾ ਹੈਗਾ, ਚਮਕੀਲਾ ਉਸੇ ਕਰਕੇ ਇੱਕ ਉਹ ਬਣ ਗਿਆ, ਆਪਦੇ ਉਹਨਾਂ ਗਾਣਿਆਂ ਕਰਕੇ ਜਿਹੜਾ ਹੈਗਾ ਹੋ ਗਿਆ।
ਹੂੰ
ਉਹ ਤਾਂ ਜਿਹੜਾ ਲੌਜਿਕ ਸੀ ਉਹ ਤਾਂ ਕੋਈ ਜਸਟੀਫਿਕੇਸ਼ਨ ਵਾਲਾ ਹੈ ਨਹੀਂ, ਉਹ ਤਾਂ ਵੀ ਮੈਂ ਜੀ ਲੋਕ ਸੁਣਦੇ ਨੇ, ਮੈਂ ਮੈਂ ਇਹ ਤਾਂ ਇਹੀ ਗਾਉਣਾ ਹੈਗਾ।
ਹੂੰ ਹੂੰ
ਲੇਕਿਨ ਚੱਕਰ ਕੀ ਆ ਕਿ ਉਹਨੇ ਉਹਦਾ ਉਹਨੇ ਉਸ ਆਪਣੇ ਉਹ ਗਾਣਿਆਂ ਰਾਹੀਂ ਮੰਡੀ ਮੰਡੀ ਆ ਜਿਹੜਾ ਮੰਡੀ ਵਿੱਚੋਂ ਵਿਕਣ ਲੱਗ ਗਿਆ।
ਹੂੰ ਹੂੰ
ਜਿਵੇਂ ਮੂਸੇ ਵਾਲੇ ਦਾ ਗੈਂਗਸਟਰ ਹੋ, ਇਹ ਚੀਜ਼ਾਂ ਜਿਹੜੀ ਹੈਗੀ ਆ ਵਿਕਣ ਲੱਗ ਗਈਆਂ, ਇਹ ਜਿਹਨੇ ਵੇਚੀਆਂ।
ਹੂੰ
ਇਸੇ ਤਰ੍ਹਾਂ ਇਹਨੇ ਜਿਹੜਾ ਉਸ ਮੰਡੀ ਦਾ, ਜਿਹੜੀ ਉਦੋਂ ਮੰਡੀ ਉਦੇ ਹੋ ਰਹੀ ਸੀਗੀ ਸੰਗੀਤਕ ਮੰਡੀ, ਲੁਧਿਆਣਾ ਮੰਡੀ ਮਾਰਕਾ ਜਿਹੜੀ ਗਾਇਕੀ ਹੈ, ਜਿਹੜੀ ਬਾਅਦ ਵਿੱਚ ਉਹ ਸਾਰੇ ਮਾਲਵੇ ਮਾਰਕਾ ਗਾਇਕੀ ਬਣ ਗਈ, ਫਿਰ ਤੁਹਾਡੇ ਬਠਿੰਡੇ ਕੰਨੀ ਚਲੀ ਗਈ।
ਹੂੰ
ਉਹ ਜਿਹੜੀ ਲੁਧਿਆਣੇ ਤੋਂ ਆਗਾਜ਼ ਹੋ ਰਹੀ ਸੀ ਗਾਇਕੀ, ਉਹ ਉਸ ਮੰਡੀ ਦੇ ਵਿੱਚ ਉਹਨੇ ਜਿਹੜਾ ਹੈਗਾ ਉਹ ਆਪਣੀ ਉਸ ਜਿਹੜੀ ਹੈਗੀ ਹੈ ਕਾਮੁਕਤਾ ਨੂੰ, ਜਿਹੜੀ ਉਸ ਮਰਦਾਨਵੀ ਧੌਂਸ ਨੂੰ, ਸਮੰਤੀ ਵੈਲਿਊ ਸਿਸਟਮ ਨੂੰ ਉਹ ਵੇਚੀਆਂ।
ਹੂੰ ਹੂੰ
ਪਰ ਉਹਦੀ ਜਿਹੜੀ ਊਰਜਾ, ਉਹਦਾ ਜਿਹੜਾ ਜਿਹੜਾ ਮੁੱਖ ਪਾਤਰ ਕੱਲਾ ਚਮਕੀਲਾ ਹੀ ਨਹੀਂ, ਉਹ ਸਾਡੇ ਸੱਭਿਆਚਾਰ 'ਚ ਬਹੁਤ ਚੀਜ਼ਾਂ ਪਈਆਂ ਹੈਗੀਆਂ ਨੇ।
ਹੂੰ
ਜਿਹਦੇ ਜਿਵੇਂ ਤੁਸੀਂ ਦੱਸਿਆ ਵੀ ਪੁਰਾਣੇ ਗਾਇਕ ਹੈਗੇ ਨੇ, ਪੁਰਾਣੇ ਗਾਇਕਾਂ ਤੋਂ ਬਿਨਾਂ ਸਾਡਾ ਜਿਹੜਾ ਲੋਕ ਸਾਹਿਤ ਆ, ਕਿੱਸਾ ਸਾਹਿਤ ਆ, ਉਹ ਉਹਦੇ ਵਿੱਚ ਨਾਲ ਉਹਦੇ ਨਾਲ ਭਰਿਆ ਪਿਆ।
ਉਹਦੇ ਵਿੱਚ ਬੋਲੀਆਂ ਦੇ ਵਿੱਚ।
ਇੱਕ ਇੱਕ ਨਾ ਜਿਹੜੇ ਇਹ ਵੀ ਕਹਿੰਦੇ ਨੇ ਕਿ ਸੱਭਿਆਚਾਰ ਨੂੰ ਜੀ ਖਰਾਬ ਹੋ ਗਿਆ ਫਲਾਨਾ, ਨੋ ਡਾਊਟ ਇਹਨੂੰ ਇਹ ਗਾਇਕੀ ਦਾ ਮੈਂ ਹਾਮੀ ਨਹੀਂ ਹੈਗਾ।
ਹਾਂ।
ਚਮਕੀਲੇ ਨੂੰ ਮੈਂ ਕੋਈ ਨਾ ਤਾਂ ਕੋਈ ਉਹਨੂੰ ਕਦੇ ਮੈਂ ਪਸੰਦ ਕੀਤਾ, ਮੈਨੂੰ ਵੀ ਲੱਗਦਾ ਵੀ ਇਹ ਜਿਹੜੇ ਹੈਗੇ ਇਹਦਾ ਲੈ ਦੇ ਕੇ ਮੰਡੀ ਦੇ ਹੀ ਇੱਕ ਫਿੱਟ ਬੈਠਣ ਵਾਲੇ ਗਾਇਕ ਹੈਗੇ ਨੇ।
ਹੂੰ ਹੂੰ
ਪਰ ਜਿਹੜਾ ਸੱਭਿਆਚਾਰ ਵੀ ਨਾ ਕਦੇ ਐਂ ਨਹੀਂ ਹੁੰਦਾ ਜਿਹੜਾ ਅਸੀਂ ਸਮਝਦੇ ਹਾਂ ਵੀ ਸੱਭਿਆਚਾਰ ਤਾਂ ਜੇ ਇੱਕੋ ਹੀ ਰਾਹ ਵਾਲਾ, ਉਹ ਕੋਈ ਖੜਿਆ ਦਰਿਆ ਨਹੀਂ ਦਰਿਆ ਨਹੀਂ ਹੁੰਦਾ।
ਹੂੰ ਹੂੰ
ਉਹਦੇ ਵਿੱਚ ਵੱਖ-ਵੱਖ ਵਰਗਾਂ ਦਾ ਸੱਭਿਆਚਾਰ ਹੁੰਦਾ, ਉਹ 'ਚ ਲਗਾਤਾਰ ਇੱਕ ਸਟਰਗਲ ਹੁੰਦਾ, ਹਰ ਤਰ੍ਹਾਂ ਦਾ ਕਲਚਰ ਹੁੰਦਾ। ਇਸ ਇਸੇ ਕਲਚਰ ਦੇ ਵਿੱਚ ਜਿਵੇਂ ਦਿਓਰ ਭਰਜਾਈ ਦੇ ਰਿਸ਼ਤੇ ਤੇ ਕਈ ਬੋਲੀਆਂ ਨੇ।
ਹੂੰ
ਆ ਆ ਆ ਬੋਲੀ ਜਿਹੜੀ ਇੱਕ ਭਰਜਾਈ ਦਿਓਰ ਨੂੰ ਕਹਿ ਰਹੀ ਹੈ ਵੀ ਬੱਗੇ ਘੋੜੇ ਵਾਲਿਆ ਮੈਂ ਬੱਗੀ ਹੁੰਨੀ ਜਾਨੀ ਆ, ਤੇਰਾ ਗਮ ਖਾ ਲਿਆ ਮੈਂ ਅੱਧੀ ਹੁੰਨੀ ਜਾਨੀ ਆ, ਆਉਣ ਜਾਣ ਲਈ ਨੌ ਦਰਵਾਜ਼ੇ, ਖਿਸਕ ਜਾਣ ਲਈ ਮੋਰੀ, ਦਰਸ਼ਨ ਦੇ ਮਿੱਤਰਾ ਘਰਦਿਆਂ ਤੋਂ ਚੋਰੀ।
ਹੂੰ
ਇਹ ਇਹ ਕੋਈ ਪ੍ਰੇਮੀ ਪ੍ਰੇਮਿਕਾ ਨੂੰ ਨਹੀਂ ਕਹਿ ਰਹੀ, ਦਿਓਰ ਭਰਜਾਈ ਨੂੰ ਕਹਿ ਰਹੀ ਹੈ। ਇਹ ਪੰਜਾਬੀ ਦੇ ਗੀਤਾਂ ਦੇ ਵਿੱਚ ਚੀਜ਼ਾਂ ਹੈਗੀਆਂ ਪਈਆਂ ਨੇ।
ਹੂੰ
ਇਸੇ ਤਰ੍ਹਾਂ ਔਰਤਾਂ ਜਿਹੜੀਆਂ ਹੈਗੀਆਂ ਨੇ, ਜਦੋਂ ਮਰਦ ਚਲੇ ਜਾਂਦੇ ਸੀ, ਉਹ ਵਿਆਹਾਂ ਵੇਲੇ ਕੱਲੀਆਂ ਹੁੰਦੀਆਂ ਸੀ, ਉਦੋਂ ਉਹ ਬੋਲੀਆਂ ਤੇ ਬਹੁਤ ਭਰੀਆਂ ਪਈਆਂ ਨੇ ਇਹੋ ਜਿਹੀਆਂ।
ਹੂੰ
ਸੋ ਉਹ ਚੀਜ਼ਾਂ ਪਈਆਂ ਨੇ, ਪਰ ਸਵਾਲ ਇਹ ਹੈਗਾ ਕਿ ਜਿਹੜਾ ਕਲਾਕਾਰ ਹੈ ਵੀ ਸਾਡੇ ਸੱਭਿਆਚਾਰ 'ਚ ਪਈਆਂ ਸੀ ਉਹੀ ਦਿਖਾ ਰਹੇ ਹਾਂ, ਉਹ ਕਹਿ ਕੇ ਉਹ ਆਜ਼ਾਦ, ਉਹ ਸੁਤੰਤਰ ਨਹੀਂ ਹੋ ਸਕਦਾ, ਬਰੀ ਨਹੀਂ ਹੋ ਸਕਦਾ, ਕਿਉਂਕਿ ਦਿਖਾਉਣਾ ਹੋਰ ਚੀਜ਼ ਹੈ, ਉਹਨੂੰ ਸੈਲੀਬ੍ਰੇਟ ਕਰਨਾ ਹੋਰ ਚੀਜ਼ ਹੈ।
ਹੂੰ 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 ਹੂੰ
ਚਮਕੀਲਾ ਉਹਨੂੰ ਸੈਲੀਬ੍ਰੇਟ ਕਰਦਾ ਸੀ।
ਕੀ ਇਹੀ ਕਾਰਨ ਆ ਕਿ ਚਮਕੀਲਾ ਮਸ਼ਹੂਰ ਜ਼ਿਆਦਾ ਹੋ ਗਿਆ, ਜਾਂ ਉਹਦੇ ਵਿੱਚ ਕੋਈ ਕਲਾ ਦਾ ਪੱਖ ਸੀ, ਜਾਂ ਉਹਨੇ ਕੁਝ ਵੱਖਰੇ ਤਰੀਕੇ ਨਾਲ ਪੇਸ਼ ਕੀਤਾ ਕਿ ਜਿਹੜਾ ਯਾਦ ਰਹਿੰਦਾ ਸੀਗਾ?
ਟੈਲੈਂਟ ਤਾਂ ਉਹਦੇ ਵਿੱਚ ਸੀਗਾ, ਦੇਖੋ ਟੈਲੈਂਟ ਸੀਗਾ ਉਹਦਾ, ਟੈਲੈਂਟ ਮੰਡੀ ਲਈ ਯੂਜ਼ ਹੋਇਆ।
ਹੂੰ ਹੂੰ
ਉਹਦੀ ਆਵਾਜ਼ ਦਮਦਾਰ ਸੀ, ਢਿੱਡੋਂ ਗਾਉਂਦਾ ਸੀਗਾ।
ਹੂੰ
ਮੈਂ ਉਹਨੂੰ ਆਹ ਫਿਲਮ ਦੇਖਣ ਤੋਂ ਬਾਅਦ ਵੀ ਨਾ ਉਹਦੀਆਂ ਕਈ ਸਾਰੀਆਂ ਵੀਡੀਓ ਚੰਗੀ ਤਰ੍ਹਾਂ ਦੇਖੀਆਂ। ਹਾਲ ਪਹਿਲਾਂ ਤਾਂ ਆਪਾਂ ਗਾਹੇ ਬਗਾਹੇ ਦੇਖ ਲੈਂਦੇ ਸੀ, ਫਿਰ ਮੈਨੂੰ ਵੀਡੀਓ ਰੂਪ 'ਚ ਦੇਖਿਆ।
ਹਾਂ
ਉਹਦੇ ਕੋਲ ਦੇਖੋ ਇਹੀ ਕਾਰਨ ਸੀ ਕਿ ਜਦੋਂ ਉਹਨੇ ਫਿਰ ਧਾਰਮਿਕ ਗਾਇਆ, ਉਹ ਵੀ ਕਾਫੀ ਉਹਦਾ ਵਿਕਿਆ।
ਹੂੰ
ਧਾਰਮਿਕ ਤੋਂ ਬਿਨਾਂ ਉਹਦੇ ਹੋਰ ਕਈ ਇਹੋ ਜਿਹੇ ਗਾਇਕ ਸੀ, ਗਾਣੇ ਸੀ ਜਿਹੜੇ ਉਹ ਕਹਿੰਦੇ ਸੀ ਵੀ ਇਹ ਸਮਾਜੀ ਜੀ ਗਾਣੇ ਨੇ। ਉਹ ਸਮਾਜੀ ਤਾਂ ਕੀ ਸੀ, ਉਹ ਮਤਲਬ ਹੈ ਤਾਂ ਉਹੀ ਸਮੰਤੀ ਵੈਲਿਊ ਵਾਲੇ ਹੀ ਸੀਗੇ, ਤੇ ਪਰ ਉਹ ਉਹ ਵੀ ਗਾਣੇ ਉਹ ਵਧੀਆ ਗਾ ਲੈਂਦਾ ਸੀਗਾ।
ਹੂੰ
ਪਰ ਉਹਨੇ ਉਹਨੂੰ ਲੱਗਿਆ ਕਿ ਉਹਦਾ ਜਿਹੜਾ ਟੈਲੈਂਟ ਹੈ, ਉਹ ਉਹਨੇ ਆਪਣੇ ਟੈਲੈਂਟ ਦਾ ਮਤਲਬ ਮਿਸਯੂਜ਼ ਕੀਤਾ ਜਾਏ ਕਹਿ ਲਓ, ਜਾਂ ਉਹ ਇੱਕ ਮੰਡੀ ਦਾ ਗੁਲਾਮ ਹੋ ਕੇ ਉਹਨੇ ਆਪਣੇ ਮੰਡੀ ਦੇ ਵਿੱਚ ਉਸ ਤਰ੍ਹਾਂ ਦੇ ਗਾਣੇ ਜਿਹੜੇ ਉਹ ਦਿੱਤੇ ਹੈਗੇ ਨੇ।
ਹੂੰ ਹੂੰ
ਮੈਂ ਮੈਨੂੰ ਲੱਗਦਾ ਵੀ ਉਹ ਟੈਲੈਂਟ ਸੀਗਾ ਉਹਦਾ, ਟੈਲੈਂਟ ਨਾਲ ਭਰਿਆ ਹੋਇਆ ਸੀ, ਪਰ ਉਹਦਾ ਉਹਨੇ ਜਿਹੜਾ ਆਪਣਾ ਟੈਲੈਂਟ ਉਹ ਇੱਧਰ ਯੂਜ਼ ਕੀਤਾ ਜੀ।
ਹੂੰ ਜੀ ਜਦੋਂ ਆਪਾਂ ਚਮਕੀਲੇ ਦੀ ਗੱਲ ਕਰਦੇ ਹਾਂ ਤਾਂ ਨਾਲ ਮੂਸੇਵਾਲੇ ਦੀ ਗੱਲ ਵੀ ਤੁਰ ਪੈਂਦੀ ਆ।
ਹੂੰ
ਕੁਝ ਲੋਕ ਇਹਨਾਂ ਨੂੰ ਕਹਿੰਦੇ ਆ ਕਿ ਬਰਾਬਰ ਦੇ ਗਾਇਕ ਸੀ, ਪਰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਨਹੀਂ, ਮੂਸੇਵਾਲਾ ਉਸ ਤੋਂ ਜ਼ਿਆਦਾ ਵਧੀਆ ਤੇ ਚਮਕੀਲਾ ਜਿਹੜਾ ਉਹ ਮਾੜਾ ਗਾਉਂਦਾ, ਚਮਕੀਲੇ ਦਾ ਤੇ ਮੂਸੇਵਾਲੇ ਦਾ ਇਸ ਕਰਕੇ ਐਵੇਂ ਮੁਕਾਬਲਾ ਨਹੀਂ ਹੋ ਸਕਦਾ।
ਅਸਲ ਵਿੱਚ ਨਾ ਦੋਵੇਂ ਸਾਮੰਤੀ ਵੈਲਿਊ ਸਿਸਟਮ ਨੂੰ ਰਿਪਰੈਜ਼ੈਂਟ ਕਰਨ ਵਾਲੇ ਆ।
ਹੂੰ
ਮੂਸੇ ਵਾਲੇ ਦਾ ਗੈਂਗਸਟਰ ਸੀ, ਉਹਦਾ ਇਹ ਤੋਂ ਪਹਿਲਾਂ ਵੈਲੀ ਸੀਗਾ, ਤੇ ਉਹਦੇ ਵਿੱਚ ਵੀ ਜਿਹੜਾ ਹੈਗਾ ਆਪ ਹੁਦਰਾਪਣ, ਮੂਸੇ ਵਾਲੇ 'ਚ ਵੀ ਆਪ ਹੁਦਰਾਪਣ ਸੀ, ਹਿੰਸਾ ਉਹਦੇ ਵਿੱਚ ਵੀ ਸੀਗੀ, ਇਹਦੇ 'ਚ ਵੀ ਸੀ, ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ ਉਹੀ ਕਹਿੰਦਾ।
ਹੂੰ ਹੂੰ ਹੂੰ
ਜਿਹੜਾ ਔਰਤ ਨੂੰ ਨੀਚਾ ਦਿਖਾਉਣਾ ਉਹਦੇ ਮੂਸੇ ਵਾਲੇ ਦੇ ਗਾਣਿਆਂ 'ਚ ਵੀ ਹੈ, ਨੀ ਰੂਪ 'ਚ, ਜਾਂ ਫਿਰ ਐਂ ਲੱਗਦਾ ਵੀ ਕੁੜੀ ਨੂੰ ਇਹ ਕਹਿਣਾ ਵੀ ਬਈ ਤੂੰ ਕੁਛ ਨਹੀਂ ਹੈਗੀ, ਤੂੰ ਜਿੰਨਾ ਦੀ ਸਿਫਤ ਕਰਦੀ ਉਹ ਸਾਡੇ ਹਾਣ ਦੇ ਹੀ ਨਹੀਂ ਹੈਗੇ।
ਹੂੰ
ਇਹ ਔਰਤ ਨੂੰ ਨੀਚਾ, ਅਸਲ ਵਿੱਚ ਜਿਹੜਾ ਸਾਮੰਤੀ ਸਿਸਟਮ ਆ ਨਾ, ਸਾਮੰਤੀ ਵੈਲਿਊ ਸਿਸਟਮ ਆਪਣੇ ਆਪ 'ਚ ਹੀ ਔਰਤ ਦੇ ਵਿਰੋਧੀ ਹੈ।
ਹੂੰ
ਤੇ ਫਰਕ ਸਿਰਫ ਇੰਨਾ ਕਿ ਜਿਹੜਾ ਚਮਕੀਲਾ ਸੀ ਉਹ ਇੱਕ ਆਪਣੇ ਗੀਤਾਂ ਵਿੱਚ ਕਾਮੁਕ ਜਿਹੜੇ ਸੈਕਸ਼ੂਅਲ ਵਾਇਲੈਂਸ ਆ ਉਹਨੂੰ ਬਣਾਉਂਦਾ ਸੀ ਆਪਣਾ ਸਬਜੈਕਟ, ਮੂਸੇਵਾਲਾ ਨਹੀਂ ਬਣਾਉਂਦਾ ਸੀ।
ਹੂੰ ਹੂੰ
ਮੂਸੇਵਾਲੇ ਦਾ ਬੈਲੀ ਹੋ ਗਿਆ, ਗੈਂਗਸਟਰ ਹੋ ਗਿਆ, ਹਥਿਆਰ ਹੋ ਗਏ, ਤੇ ਜਿਹੜੀ ਆਪ ਹੁਦਰਾਪਣ, ਆਪ ਫੁਕਰਾਪੰਥੀ, ਉਹ ਚੀਜ਼ ਹੋ ਗਈ।
ਹੂੰ ਹੂੰ
ਇਹ ਦੋਵੇਂ ਹੀ Punjab ਦੇ ਨਾਇਕ ਨਹੀਂ ਹੈਗੇ ਜਿਹੜੇ ਬਣਾਏ ਜਾ ਰਹੇ ਹੈਗੇ ਨੇ ਨਾ।
ਹੂੰ
ਇਸ ਕਸੌਟੀ ਉੱਤੇ ਦੋਵੇਂ ਹੀ ਮੈਨੂੰ ਇੱਕੋ ਜਿਹੇ ਨਜ਼ਰ ਆਉਂਦੇ ਹੈਗੇ ਨੇ। ਹੋ ਸਕਦਾ ਮੂਸੇ ਵਾਲੇ ਦੇ ਬੰਦਿਆਂ ਨੂੰ ਪਹਿਲਾਂ ਵਾਂਗੂ ਫੇਰ ਮੇਰੇ ਤੇ ਗਾਲਾਂ ਕੱਢਣ, ਪਰ ਇਹ ਸੱਚ ਹੈ।
ਕਿ ਕਿ ਚੱਕਰ ਹੈ ਕਿ ਜਿਹੜੀ ਪੰਜਾਬੀ ਗਾਇਕੀ ਦੇ ਵਿੱਚ ਜਿਹੜਾ ਹੈਗਾ ਸਮੰਤੀ ਸਿਸਟਮ, ਰਾਟਸ਼ਾਹੀ, ਸਰਦਾਰੀ ਜਾਂ ਜਿਹੜਾ ਹੈਗਾ ਬੰਦੇ ਦੀ ਅਜਾਰੇਦਾਰੀ, ਚਾਹੇ ਉਹ ਸੈਕਸ਼ੂਅਲ ਤੌਰ ਦੇ ਉੱਤੇ ਵੀ ਹਿੰਸਕ ਕਰਕੇ ਔਰਤ ਤੇ ਹਾਵੀ ਹੋ ਕੇ ਜਾਂ ਹੋਰ ਢੰਗ ਨਾਲ ਵੀ ਹੋ ਕੇ, ਉਹ ਚੀਜ਼ ਸਾਨੂੰ ਦਿਖਦੀ ਹੈ।
ਹੂੰ ਹੂੰ ਹੂੰ
ਇਹ ਇੱਕੋ ਹੀ ਚੀਜ਼ ਹੈ, ਇਹ ਪੂਰਕ ਨੇ। ਇਹ ਸਾਨੂੰ ਕਿਸੇ ਨਾ ਕਿਸੇ ਰੂਪ 'ਚ ਬਾਕੀ ਗਾਇਕੀ ਉੱਤੇ ਵੀ ਦਿਖਦੀ ਆ।
ਹੂੰ
ਉਹਦਾ ਵੱਡਾ ਕਾਰਨ ਹੈ, ਕਿਉਂਕਿ ਉਹਦਾ ਵੱਡਾ ਕਾਰਨ ਹੈ ਕਿ Punjab ਦੇ ਵਿੱਚ ਜਿਵੇਂ ਇੱਕ ਤਾਂ ਉਹ ਜਿਹੜੀ ਸੱਤਰਵੇਂ ਵਾਲੀ ਸਾਰੀ ਜਿਹੜੀ ਉਹ ਸੱਠਵੇਂ ਵਾਲੀ ਹਰੀ ਕ੍ਰਾਂਤੀ ਦੀ ਗੱਲ ਕੀਤੀ ਆ, ਇਹ ਤੋਂ ਬਾਅਦ ਵਿੱਚ Punjab ਦੇ ਵਿੱਚ ਜਿਹੜਾ ਗੀਤ ਸੰਗੀਤ ਵਾਲੇ ਮਾਮਲੇ ਵਿੱਚ ਵੀ ਨਾ, ਜਿਵੇਂ ਮਾਸ ਸਟਰਗਲ ਥੋੜੀ ਚੱਲਦੀ ਹੈ, ਉਦਾਂ ਹੀ ਤੁਹਾਡੇ ਸਮਾਜ ਦੇ ਸੱਭਿਆਚਾਰ ਉੱਤੇ ਵੀ ਉਸ ਤਰ੍ਹਾਂ ਦਾ ਪ੍ਰਭਾਵ ਪੈਂਦਾ।
ਹੂੰ
ਜਿਵੇਂ ਹੁਣ Punjab ਵੰਡਿਆ ਗਿਆ, ਉਸ ਤੋਂ ਬਾਅਦ ਵਿੱਚ ਮਾਲਵਾ ਸਾਡਾ ਵੱਡਾ ਹਿੱਸਾ ਬਣ ਗਿਆ।
ਹੂੰ
ਹੁਣ ਮਾਲਵੇ ਵਿੱਚ ਜਿਹੜਾ ਕਲਚਰ ਮਾਲਵੇ ਦਾ ਕੀ ਸੀ?
ਹਾਂ
ਆਹੀ ਜਗੀਰਾਂ ਜਗੀਰਦਾਰਾਂ ਵਾਲਾ, ਰਾਠ ਰਾਠਾਂ ਵਾਲਾ, ਇਹੀ ਜਿਹੜਾ ਇਹ ਜਿਹੜੇ ਸਾਰੇ ਜਗੀਰਦਾਰ ਸੀ, ਇਹ ਅੰਗਰੇਜ਼ਾਂ ਦੇ ਜਿਹੜੇ ਹੈਗੇ ਆ ਚਮਚੇ ਹੁੰਦੇ ਸੀਗੇ, ਚਾਹੇ ਜਿਹੜਾ ਮਰਜ਼ੀ ਰਾਜਾ ਲੈ ਲਓ, ਪਟਿਆਲੇ ਵਾਲਾ ਲੈ ਲਓ, ਹੋਰ ਲੈ ਲਓ।
ਹੂੰ ਹੂੰ
ਤੇ ਇਹਨਾਂ ਦਾ ਜਿਹੜਾ ਕਲਚਰ ਵੀ ਫਿਰ ਉਸ ਤਰ੍ਹਾਂ ਦਾ ਸੀ। ਫਿਰ ਜਿਹੜਾ ਇਲਾਕਾ ਡੋਮੀਨੇਟ ਹੋ ਕਰੂਗਾ, ਉਹਦਾ ਕਲਚਰ ਵੀ ਡੋਮੀਨੇਟ ਕਰੂਗਾ।
ਹੂੰ
ਸੋ ਇਸੇ ਕਰਕੇ ਅਸੀਂ ਦੇਖਦੇ ਹਾਂ ਕਿ ਜਦੋਂ ਇਹ Punjab ਵੰਡਿਆ ਜਾਂਦਾ ਸੱਤਰ ਅੱਸੀ ਤੋਂ ਬਾਅਦ, ਫਿਰ ਕਦੇ ਲੁਧਿਆਣਾ ਤੁਹਾਡੇ ਪੰਜਾਬੀ ਗਾਇਕੀ ਦਾ ਕੇਂਦਰ ਬਣ ਜਾਂਦਾ, ਫਿਰ ਆ ਬਠਿੰਡਾ ਵਗੈਰਾ ਬਣ ਜਾਂਦਾ, ਇਹ ਗਾਇਕੀ ਵੀ ਬਹੁਤੇ ਇੱਧਰੋਂ ਨਿਕਲੇ, ਫਿਰ ਇਹਨਾਂ ਦੇ ਗਾਣਿਆਂ 'ਚ ਘੋੜੀਆਂ ਹੋਰ ਸਾਰਾ ਕੁਝ ਆ ਗਿਆ, ਫਿਰ ਹਥਿਆਰ ਵਗੈਰਾ ਵੀ ਹਿੱਸਾ ਬਣਦੇ ਆ।
ਹੂੰ ਹੂੰ ਹੂੰ
ਅੱਛਾ, ਜਿਹੜਾ ਲਿਟਰੇਰੀ ਗੀਤ ਸੀ ਉਹਦੇ ਵਿੱਚੋਂ ਨਿਕਲ ਜਾਂਦੇ। ਇੱਕ ਸਾਡੇ ਸਾਹਿਤਕਾਰਾਂ ਨੇ ਵੀ ਇਹ ਕੰਮ ਕੀਤਾ ਵੀ ਜਿਹੜਾ ਗੀਤ ਵਿਧਾ ਸੀ ਉਹਨੂੰ ਲਿਟਰੇਚਰ 'ਚੋਂ ਤਿਲਾਂਜਲੀ ਦੇ ਦਿੱਤੀ ਵੀ ਜਾਂ ਇਹ ਤਾਂ ਜੀ ਗਜ਼ਲ ਸਮਰਾਟ ਬਣਨ ਲਈ ਵੀ ਅਸੀਂ ਤਾਂ ਜੀ ਗੀਤ ਕੁਛ ਨਹੀਂ ਹੁੰਦਾ।
ਹਾਂ
ਉਹ ਵਪਾਰੀਆਂ ਨੇ ਸਾਂਭ ਲਿਆ, ਉਹ ਫਿਰ ਵਪਾਰੀ ਉਹਨੂੰ ਮਾਰਕੀਟ ਵਿੱਚ ਆਪਣੇ ਆਪ ਵੇਚਣ ਲੱਗੇ ਹੋਏ ਹੈਗੇ ਨੇ।
ਹੂੰ
ਇਸ ਲਈ ਜਿਹੜਾ ਮੰਡੀ ਹੈ, ਮੰਡੀ ਨੇ ਕੀ ਕੀਤਾ, ਜਿਹੜਾ ਤੁਹਾਡਾ ਪੁਰਾਣੀਆਂ ਵੈਲਿਊ ਸਿਸਟਮ ਆ, ਸਮਨ ਸਮੰਤਵਾਦ ਹੈ ਜਾਂ ਇਹ ਚੀਜ਼ਾਂ ਨੇ, ਮੰਡੀ ਨੂੰ ਤਾਂ ਦੇਖੋ ਪੁਰਾਤਨਤਾ ਨੂੰ ਵੀ ਮੰਡੀ ਵੇਚਦੀ ਆ, ਮੰਡੀ ਹਰ ਚੀਜ਼ ਨੂੰ ਵੇਚਦੀ ਆ।
ਹੂੰ
ਮੰਡੀ ਦੇ ਵਿੱਚ ਧਾਰਮਿਕ ਗਾਣਾ ਵੀ ਵਿਕਦਾ, ਮੰਡੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੀਆਂ ਜਿਹੜੀਆਂ ਆਪਣੇ ਆਪ ਨੂੰ ਜੱਟ ਕਹਾਉਣਾ, ਆਪਣੇ ਆਪ ਨੂੰ ਸਰਦਾਰ ਕਹਾਉਣਾ, ਜਿਵੇਂ ਭਾਵੇਂ ਗੁਰਦਾਸ ਮਾਨ ਨੇ ਵੀ ਇਹੋ ਜਿਹਾ ਗਾਣਾ ਗਾਇਆ ਹੋਇਆ, ਸਰਦਾਰ ਯਾਰੀ ਤੇ ਸਰਦਾਰੀ ਆਉਂਦੀ ਕਿਸੇ ਕਿਸੇ ਨੂੰ ਰਾਸ, ਜਾਂ ਫਿਰ ਹੋਰ ਇਸ ਬਹੁਤਿਆਂ ਨੇ ਗਾਇਆ।
ਹੂੰ ਹੂੰ
ਇਹਦਾ ਕਾਰਨ ਕੀ ਹੈ ਕਿ ਮੰਡੀ 'ਚ ਵਿਕਦਾ। ਇੱਕੋ ਹੁਣ ਕਾਰਨ ਕੀ ਹੈ ਵੀ ਤੁਸੀਂ ਇੱਕ ਅੱਧੇ ਗੀਤ ਨਾਲ ਹੀ ਕਿਸੇ ਗਾਇਕ ਨੂੰ ਐਂ ਨਹੀਂ ਬਣਾ ਸਕਦੇ।
ਹੂੰ
ਉਹੀ ਜਿਹੜੀ ਮਿਸ ਪੂਜਾ ਇੱਕ ਵੇਲੇ ਕਿੰਨਿਆਂ ਨਾਲ ਗੱਲ ਕਰਦੇ ਇਹ ਵੀ ਗਾਉਂਦੀ ਆ, ਇੱਕ ਵੇਲੇ ਉਹ ਸੰਤ ਰਵਿਦਾਸ ਜੀ ਦਾ ਸੁਪਨੇ ਦਾ ਬੇਗਮਪੁਰਾ ਵਸਾਉਣ ਦੀ ਵੀ ਗੱਲ ਕਰਦੀ ਆ ਵੀ ਇਕੱਠੇ ਹੋ ਜਾਓ।
ਹੂੰ
ਇਹੀ ਜਿਹੜਾ ਦਿਲਜੀਤ ਆ, ਇੱਕੋ ਸਮੇਂ ਕਹਿੰਦਾ ਵੀ ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜਦੀ ਡੱਕ ਤਾਂ ਨਹੀਂ ਮਾਰਿਆ, ਇੱਕੋ ਵੇਲੇ ਆ ਉਹ ਆਰ ਨਾਨਕ ਪਾਰ ਨਾਨਕ ਉਹ ਉਹ ਗਾਣਾ ਗਾਉਂਦਾ।
ਹਾਂ
ਸੋ ਇਸ ਕਰਕੇ ਇਸੇ ਇਸੇ ਤਰ੍ਹਾਂ ਜਿਹੜਾ ਦਲਿਤ ਚੇਤਨਾ ਵਾ, ਦਲਿਤ ਚੇਤਨਾ ਉੱਤੇ ਗਾਣੇ ਵੀ ਆਏ ਹੋਏ ਆ, ਭਾਵੇਂ ਕਿ ਉਹ ਆਏ ਤਾਂ ਆਏ ਆ ਵੀ ਉਹ ਜਿਹੜਾ ਆਪਣਾ ਦੁਆਬੇ ਵਾਲੀ ਸਾਈਡ ਦੇ, ਪਰ ਜੇ ਦਲਿਤ ਚੇਤਨਾ ਉੱਤੇ ਆਏ ਹੋਏ ਗਾਣਿਆਂ ਨੂੰ ਵੀ ਦੇਖੀਏ ਨਾ, ਉਹ ਮੈਨੂੰ ਜੱਟਵਾਦ ਦੀ ਹੀ ਕਾਪੀ ਲੱਗਦੇ ਆ।
ਹੂੰ ਹੂੰ
ਉਹਦਾ ਕਿਵੇਂ ਵੀ ਆ ਜੀ ਜੱਟਾਂ ਦੇ ਮੁੰਡੇ ਐਂ ਕਰਦੇ ਨੇ, ਦੂਜਿਆਂ ਨੇ ਕਹਿੰਦਾ ਬਾਲਮੀਕੀਆਂ ਦੇ ਮੁੰਡੇ ਐਂ ਕਰਦੇ ਨੇ, ਫਲਾਣੇ ਦੇ।
ਹੂੰ
ਉਹੀ ਜੱਟਾਂ ਦਾ ਮੁੰਡਾ ਜਿਹੜਾ ਕੁੜੀ ਤੇ ਟਰਾਈ ਮਾਰ ਰਿਹਾ, ਉਹੀ ਜਿਹੜਾ ਬਾਲਮੀਕੀਆਂ ਦਾ ਮਰਦ ਦਿਖਾਇਆ ਗਿਆ ਵੀ ਕੁੜੀ ਵੀ ਕੁੜੀ ਤੇ ਟਰਾਈ ਮਾਰਨੀ ਕੋਈ ਵੱਡੀ ਗੱਲ ਹੋ ਜਾਂਦੀ ਹੈ ਵੀ ਕੁੜੀ ਹੁਣ ਵਾਲਮੀਕੀਆਂ ਦੇ ਮੁੰਡੇ ਵੱਲ ਝੱਕਦੀ ਹੈ।
ਨਾਮ ਚੇਂਜ ਹੋ ਜਾਂਦਾ ਬਈ, ਉਹ ਵਾਲਮੀਕੀ
ਇਹ ਜੱਟਵਾਦ ਦੀ ਕਾਪੀ ਹੈ।
ਹੂੰ ਹੂੰ
ਜਿਹੜੀ ਦਲਿਤ ਦੀ ਸਟਰਗਲ ਹੈ, ਜਿਹੜਾ ਦਲਿਤ ਜਿਹੜਾ ਇੱਕ ਲੜ ਰਿਹਾ ਉਸ ਜਾਂ ਉਸ ਚੀਜ਼ 'ਚ ਪਿਸ ਰਿਹਾ, ਉਹ ਦਲਿਤਵਾਦ ਦੇ ਨਾਂ ਤੇ ਆ ਰਹੇ ਗੀਤਾਂ ਵਿੱਚ ਨਹੀਂ ਹੈਗਾ।
ਹੂੰ ਹੂੰ
ਸੋ ਚੀਜ਼ ਤਾਂ ਉਹ ਵੀ ਉਹੀ ਹੈਗੀ ਆ, ਬਸ ਸਿਰਫ ਸ਼ਬਦ ਬਦਲ ਗਿਆ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਪੰਜਾਬੀ ਗਾਇਕੀ ਦੀ ਜਿਹੜੀ ਸੂਰਤ ਹਾਲ ਇਹ ਹੈਗੀ ਆ, ਬਾਕੀ ਨੂੰ ਚੇਂਜ ਕਰਨ ਲਈ ਜਿਵੇਂ ਹੁਣ Punjab ਦੇ ਵਿੱਚ ਮੂਵਮੈਂਟ ਹੈਗੀ ਆ, ਪਰ ਜੇ ਤੁਸੀਂ ਮੂਵਮੈਂਟ ਵਾਲਿਆਂ ਦੇ ਵੀ ਗਾਣੇ ਸੁਣਦੇ ਹੋ ਨਾ, ਉਹਨਾਂ ਨੇ ਤੇ ਨਾ ਤਾਂ ਲਿਰਿਕਸ ਚੇਂਜ ਹੋਇਆ, ਨਾ ਹੀ ਉਹਦਾ ਵਿੱਚ ਉਹ ਕੁਛ ਚੇਂਜ ਹੋਇਆ, ਉਹਦੇ ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮਿਊਜ਼ਿਕ ਚੇਂਜ ਹੋਇਆ, ਉਹਨਾਂ ਦਾ ਇੰਸਟਰੂਮੈਂਟ ਵੀ ਉਹੀ ਨੇ।
ਹੂੰ ਹੂੰ
ਇਸ ਕਰਕੇ ਕਿਉਂਕਿ ਸਾਡੀਆਂ ਜਿਹੜੀ ਲੈਫਟ ਫੋਰਸਸ ਵੀ ਰਹੀਆਂ ਨੇ ਨਾ, ਉਹਨਾਂ ਨੇ ਉਹਨਾਂ ਨੇ ਮੰਨਿਆ ਕਿ ਯਾਰ ਸੱਭਿਆਚਾਰਕ ਕ੍ਰਾਂਤੀ ਫੇਰ ਕਰ ਲਾਂਗੇ ਕਦੇ, ਪਹਿਲਾਂ ਸਮਾਜਿਕ ਕ੍ਰਾਂਤੀ, ਹੋਰ ਆਰਥਿਕ ਕ੍ਰਾਂਤੀ, ਫਲਾਨਾ ਢਿੰਗੜਾ ਕਰੀਏ।
ਹੂੰ
ਉਹ ਇਸੇ ਕਰਕੇ ਉਹ ਖੁਦ ਵੀ ਬਹੁਤੇ ਇਸ ਵੈਲਿਊ ਸਿਸਟਮ ਨਾਲ ਬੰਨੇ ਹੋਏ ਆ। ਕਈ ਵਾਰ ਇਹ ਉਹ ਜਾਤੀ ਜਕੜਨ ਵਿੱਚ ਵੀ ਬੰਨੇ ਹੋਏ ਆ। ਇਸੇ ਕਰਕੇ ਤੁਹਾਨੂੰ ਮਾਲਵੇ ਵਿੱਚੋਂ ਕਈ ਵਾਰ ਆਹ ਦਲਿਤਾਂ ਦੇ ਬਾਈਕਾਟ ਦੀਆਂ ਖਬਰਾਂ ਵੀ ਆਉਂਦੀਆਂ, ਆਹ ਟਾਈਮ ਆ ਗਿਆ, ਇਹਦੇ ਇਹਦੇ ਵਿੱਚ ਆਉਂਦੀਆਂ ਨੇ।
ਹੂੰ ਹੂੰ
ਇਹ ਮਤਲਬ ਇੱਕ ਵੱਡੀ ਤਰਾਸਦੀ ਹੈ, ਕਿਉਂਕਿ ਜਦੋਂ ਤੱਕ ਪਰ ਵੱਡੀ ਸਟਰਗਲ ਮਾਲਵੇ 'ਚ ਵੀ, ਮਾਲਵੇ ਮਾਲਵਾ ਇੱਕ ਇਸੇ ਲਈ ਡਿਫਰੈਂਟ ਵੀ ਹੈ।
ਹੂੰ
ਮਾਲਵੇ 'ਚ ਦੋਹੇ ਕੁਛ ਹੈ, ਉੱਥੇ ਸੰਘਰਸ਼ ਵੀ ਹੈਗਾ, ਉੱਥੇ ਇਸ ਤਰ੍ਹਾਂ ਦੇ ਫਿਊਡਲ ਕਿਸਮ ਦੇ ਗੀਤ ਵੀ ਹੈਗੇ ਨੇ, ਉੱਥੇ ਲਿਟਰੇਚਰ ਵੀ ਪੰਜਾਬੀ ਦਾ ਸਭ ਤੋਂ ਵੱਧ ਵਿਕਦਾ ਹੈਗਾ, ਸੱਤਰ ਅੱਸੀ ਪਰਸੈਂਟ ਲਿਟਰੇਚਰ ਮਾਲਵੇ 'ਚ ਹੀ ਵਿਕਦਾ, ਪਰ ਗਾਇਕ ਵੀ ਉੱਥੇ ਇਸ ਤਰ੍ਹਾਂ ਦੇ ਹੈਗੇ ਨੇ।
ਹੂੰ ਹੂੰ ਹੂੰ
ਉੱਥੇ ਜਿਹੜਾ ਜਿੱਥੇ ਸਟਰਗਲ ਆ ਤਾਂ ਉਹਨਾਂ ਦੀ ਕਿਸਾਨਾਂ ਦੀ ਜ਼ਮੀਨ ਨੂੰ ਦਬਾਉਣ ਵਾਲੀਆਂ ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ। ਇਹਦਾ ਮਤਲਬ ਇਹਨੂੰ ਮੈਂ ਪੋਜ਼ਿਟਿਵ ਵੀ ਦੇਖਦਾ ਵੀ ਮਾਲਵਾ ਇੱਕ ਉਹ ਖੇਤਰ ਆ ਜਿਹੜਾ ਸਭ ਤੋਂ ਵੱਧ ਰਿੱਝ ਰਿਹਾ, ਸੰਘਰਸ਼ ਦੇ ਤੌਰ ਤੇ ਰਿੱਝ ਰਿਹਾ, ਜਿੱਥੇ ਇੱਕ ਲੜਾਈ ਹੋ ਰਹੀ ਹੈ, ਵੀ ਜਿਹੜਾ ਇਸ ਤਰ੍ਹਾਂ ਦੇ ਗਾਣਿਆਂ ਦੀ ਲੜਾਈ ਹੈ ਉਹ ਲਿਟਰੇਚਰ ਨਾਲ ਹੋ ਰਹੀ ਹੈ, ਜਾਂ ਫਿਰ ਜਿਹੜਾ ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਉਹਨਾਂ ਦੀ ਲੜਾਈ ਕਿਸਾਨ ਸੰਘਰਸ਼ ਨਾਲ ਹੋ ਰਹੀ ਹੈ।
ਹੂੰ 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 ਹੂੰ
ਤੇ ਇਹਦੇ ਵਿੱਚ ਹੁਣ ਨਿਕਲੂਗਾ ਅੱਗੇ ਕੀ, ਉਹ ਦੇਖਣਾ ਹੋਏਗਾ।
ਹੂੰ
ਫਿਲਹਾਲ ਜਿਹੜੀ ਗਾਇਕੀ ਹੈ, ਗਾਇਕੀ Punjab ਦੇ ਜਿਹੜੇ ਉਹ ਸਟਰਗਲ ਵਾਲਾ ਰੂਪ ਆ, ਜਿਹਦੀ ਸਿੱਖ ਸਾਨੂੰ ਗੁਰਬਾਣੀ ਦਿੰਦੀ ਆ, ਸੂਫੀ ਕਾਵਿ ਦਿੰਦਾ, ਉਹਨੂੰ ਇਹ ਰਿਪਰੈਜ਼ੈਂਟ ਕਰਦੇ ਦੂਰ ਦੂਰ ਤੱਕ ਨਹੀਂ ਦਿਖਦੇ, ਚਾਹੇ ਕੋਈ ਮੂਸੇ ਵਾਲਾ ਹੋਵੇ, ਚਾਹੇ ਕੋਈ chamkila ਹੋਵੇ।
ਹੂੰ ਹੂੰ ਕੀ ਲੱਗਦਾ ਵੀ ਜਿਵੇਂ ਕਹਿੰਦੇ ਨਾ ਵੀ ਮੂਸੇ ਵਾਲੇ ਬਾਰੇ ਵੀ ਕਿਹਾ ਜਾਂਦਾ, ਚਮਕੀਲੇ ਬਾਰੇ ਵੀ ਕਿਹਾ ਜਾਂਦਾ ਕਿ ਉਹ ਸਮਾਂ ਪਾ ਕੇ ਥੋੜੇ ਥੋੜੇ ਮੈਚੁਰ ਹੋ ਰਹੇ ਸੀਗੇ, ਉਹ ਠੀਕ ਲਾਈਨ ਵੱਲ ਨੂੰ ਆ ਰਹੇ ਸੀਗੇ, ਉਹ ਠੀਕ ਗਾਉਣ ਵੱਲ ਨੂੰ ਜਾ ਰਹੇ ਸੀਗੇ।
ਦੇਖੋ, ਮੈਨੂੰ ਇਹ ਦੱਸੋ ਕਿ ਕੀ ਉਹ ਠੀਕ ਕਿੰਨੇ ਕੁ ਹੋ ਜਾਂਦੇ, ਕੀ ਮੂਸੇ ਵਾਲੇ ਨੇ ਪਾਸ਼ ਬਣ ਜਾਣਾ ਸੀ?
ਹੂੰ
ਜੇ ਉਹਦਾ ਅੰਤ ਤੱਕ ਜਿਹੜਾ ਕਰੈਕਟਰ ਦੇਖਿਆ ਜਾਵੇ, ਉਹ ਇੱਕ ਸੱਤਾ ਦੇ ਨੇੜੇ ਹੋਣਾ ਸੀ, ਨੇੜੇ ਹੋਣਾ ਲੋਚਦਾ ਸੀ।
ਹੂੰ
ਉਹਦੇ ਆਖਰੀ ਗਾਣੇ ਦੇਖ ਲਓ ਯਾਰ, ਵੀ ਜੇ ਤਾਂ ਜੱਟ ਜਿੱਤ ਗਿਆ ਤਾਂ ਫਿਰ ਜਿਹੜੇ ਵਿਰੋਧੀਆਂ ਦੀ ਰੇਲ ਬਣਾ ਦਊਗਾ। ਉਹਨੇ ਉਹ ਗਾਣਾ ਸੁਣਿਆ ਉਹਦਾ ਜਿਹੜਾ ਉਹਨੇ ਜਦੋਂ ਉਹ ਕਾਂਗਰਸ ਤੋਂ ਟਿਕਟ ਮਿਲੀ ਸੀ ਉਹਨੇ ਵੀ ਕੀ ਕੀ ਕਰੂਗਾ, ਐਂਡ ਤੱਕ ਉਹਦਾ ਸੀ।
ਹੂੰ
ਹੁਣ ਉਹਦੇ ਜਿਹੜੇ ਗਾਣੇ ਆ ਰਹੇ ਆ, ਕਿ ਹੁਣ ਉਹਨੇ ਪਤਾ ਨਹੀਂ ਬਾਅਦ ਚ ਕਿੰਨੇ ਕੁ ਰਿਕਾਰਡ ਕਰਾਏ ਹੋਣਗੇ। ਹੁਣ ਉਹ ਤਾਂ ਹੁਣ ਤਾਂ ਜਦੋਂ ਉਹਨੂੰ ਬਹੁਤ ਸਾਰੇ ਸੋ ਕਾਲਡ ਖਾਲਿਸਤਾਨੀਆਂ ਨੇ ਆਪਣਾ ਹੀਰੋ ਬਣਾ ਲਿਆ, ਜਿਹੜੇ ਉਹਨੂੰ ਗਾਲਾਂ ਕੱਢਦੇ ਸੀ, ਉਹਦੇ ਘਰ ਮੂਹਰੇ ਧਰਨੇ ਲਾਉਂਦੇ ਸੀ, ਗੰਦੀਆਂ ਗਾਲਾਂ ਕੱਢਦੇ ਸੀਗੇ, ਜਿਹਦੇ ਮੈਂ ਪੱਖ 'ਚ ਨਹੀਂ ਹੈਗਾ, ਉਹਨਾਂ ਨੇ ਉਹਨੂੰ ਹੀਰੋ ਬਣਾਇਆ।
ਹੂੰ ਹੂੰ
ਹੁਣ ਪਤਾ ਨਹੀਂ ਉਹ ਗਿਣ ਮਿੱਥ ਕੇ ਉਹ ਗਾਣੇ ਵੀ ਉਸੇ ਤਰ੍ਹਾਂ ਦੇ ਆ ਰਹੇ ਨੇ ਜ਼ਿਆਦਾਤਰ, ਵੀ ਉਹ ਜਿਹੜੇ ਉਹਨੂੰ ਐਂ ਬਣਾਏ ਜਾਣ ਵੀ ਇੱਕ ਪੰਥਕ ਸ਼ਖਸੀਅਤ, ਜਿਹੜਾ ਕਿ ਆਪਣੀ ਲਾਈਫ 'ਚ ਨਹੀਂ ਹੈਗਾ ਸੀਗਾ।
ਹੂੰ
ਦੂਜੀ ਤਰ੍ਹਾਂ ਚਮਕੀਲਾ ਵੀ ਜੇ ਦੇਖਿਆ ਜਾਵੇ, ਚਮਕੀਲਾ ਵੀ ਉਹੀ ਮੰਡੀ ਦਾ ਵਾਹਕ ਸੀ। ਉਹ ਵੀ ਉਹ ਕਿੰਨਾ ਕੁ ਮੈਚੁਰ ਹੋ ਰਿਹਾ ਸੀਗਾ, ਵੀ ਉਹ ਉਹ ਖਾਲਿਸਤਾਨੀਆਂ ਤੋਂ ਡਰ ਕੇ ਉਹ ਜਿਹੜਾ ਹੈਗਾ ਜਾਂ ਧਾਰਮਿਕ ਗਾਣੇ ਗਾਉਣ ਲੱਗ ਗਿਆ, ਉਹ ਉਹ ਵੀ ਉਹ ਮੰਡੀ 'ਚ ਹੀ ਚੱਲੇ।
ਹੂੰ ਹੂੰ
ਮਤਲਬ ਮੈਚੁਰਿਟੀ ਜਾਂ ਤਾਂ ਹੈ ਵੀ ਤੁਹਾਡੇ ਸਮਾਜ ਨਾਲ ਕੋਈ ਇਸ ਤਰ੍ਹਾਂ ਦਾ ਸਰੋਕਾਰ ਸੀਗਾ, ਤੁਸੀਂ ਸਮਾਜਿਕ ਜਿਹੜੀ ਮੂਵਮੈਂਟਸ ਦੇ ਵਿੱਚ ਆਉਂਦੇ ਹੋ, ਜਾਂ ਫਿਰ ਤੁਸੀਂ ਤੁਹਾਡੇ ਅੰਦਰੋਂ ਆਪ ਹੁਦਰਾਪਨ ਜਿਹੜਾ ਨਿਕਲ ਗਿਆ, ਤੁਸੀਂ ਆਪਣਾ ਇੱਕ ਸਵੈ ਚਿੰਤਨ ਕਰ ਰਹੇ ਹੋ।
ਹੂੰ
ਇਹ ਇਹਨੂੰ ਇਹ ਮੈਨੂੰ ਕਿਤੇ ਦਿਖਦਾ ਨਹੀਂ ਹੈਗਾ।
ਹੂੰ ਆਪਾਂ ਇਹਨਾਂ ਦੀ ਜਦੋਂ ਅਖੀਰੀ ਸਮੇਂ ਦੀ ਗੱਲ ਕਰਦੇ, ਚਮਕੀਲੇ ਦੀ ਗੱਲ ਕਰਦੇ ਆ, ਤਾਂ ਉਸ ਦੇ ਬਾਰੇ ਬਹੁਤ ਸਾਰੀਆਂ ਉਲਝਣਾਂ ਵੀ ਹੈਗੀਆਂ ਨੇ।
ਹੂੰ
ਕੁਝ ਲੋਕ ਕਹਿੰਦੇ ਕਿ ਇਹਨਾਂ ਨੂੰ ਖਾਲਿਸਤਾਨੀਆਂ ਨੇ ਮਾਰਿਆ, ਕੁਝ ਖਾਲਿਸਤਾਨੀ ਕਹਿੰਦੇ ਨਹੀਂ ਅਸੀਂ ਨਹੀਂ ਮਾਰਿਆ।
ਹੂੰ ਹੂੰ
ਤਾਂ ਤੁਹਾਨੂੰ ਕੀ ਲੱਗਦਾ, ਤੁਹਾਡੀ ਜਿੰਨੀ ਕੁ ਹੈਗੀ ਇੱਥੇ?
ਦੇਖੋ, ਇਹਦੇ ਬਾਰੇ ਹਾਲੇ ਬਹੁਤੀ ਡਿਬੇਟ ਹੀ ਰਹੀ ਹੈਗੀ ਆ। ਮੈਂ ਮੰਨਦਾ ਉਹਦੇ ਉਹਦਾ ਮਾਰੇ ਜਾਣਾ ਗਲਤ ਆ।
ਹੂੰ ਹੂੰ
ਦੂਜੀ ਚੀਜ਼ ਇਹ ਹੈਗਾ ਕਿ ਮੈਂ ਖਾਲਿਸਤਾਨੀਆਂ ਦੇ ਖੇਮੇ 'ਚ ਗੱਲ ਦੇਖੀ ਆ, ਦੋ ਚੀਜ਼ਾਂ ਮੈਨੂੰ ਬੜੀਆਂ ਪਰੇਸ਼ਾਨ ਕਰਦੀਆਂ ਨੇ, ਉਹ ਅੱਗੇ ਜਾ ਕੇ Punjab ਲਈ ਨੁਕਸਾਨਦੇਹ ਹੋ ਸਕਦੀਆਂ ਨੇ।
ਹੂੰ
ਕੁਝ ਤਾਂ ਲੋਕ ਆ ਕੇ ਉਹਨੂੰ ਜਿਹੜੇ Punjab ਤੋਂ ਬਾਹਰਲੇ ਨੇ, ਜਿਹੜੇ ਕੁਝ ਦਲਿਤ ਚਿੰਤਕ ਆ, ਉਹ ਵੀ ਉਹਨੂੰ ਬਣਾਉਣ ਲੱਗੇ ਦਲਿਤਾਂ ਦਾ ਆਈਕਨ।
ਹਾਂ।
ਉਹਨਾਂ ਨੂੰ ਪਤਾ ਕੁਝ ਨਹੀਂ Punjab ਬਾਰੇ। ਚਮਕੀਲਾ ਕੋਈ ਦਲਿਤ ਆਈਕਨ ਨਹੀਂ ਸੀ, ਨਾ ਹੀ ਉਹ ਇਸ ਲਈ ਮਾਰਿਆ ਸੀ ਵੀ ਉਹ ਦਲਿਤ ਹੈ।
ਹੂੰ
ਨਹੀਂ, ਉਹ ਉਸੇ ਤਰ੍ਹਾਂ ਮਾਰਿਆ ਸੀ ਜਿਵੇਂ Punjab 'ਚ ਹੋਰ ਸ਼ਖਸੀਅਤਾਂ ਮਰੀਆਂ ਨੇ, ਮਾਰੀਆਂ ਗਈਆਂ, ਉਹ ਜਿਨ੍ਹਾਂ ਦੇ ਚਮਕੀਲੇ ਨਾਲ ਭਾਵੇਂ ਕਿ ਵਿਚਾਰਕ ਤੌਰ ਤੇ ਕੋਈ ਮੇਲ ਨਹੀਂ ਹੋ ਸਕਦਾ। ਪਾਸ਼ ਹੋ ਗਿਆ, ਜੈਮਲ ਪੱਡਾ ਹੋ ਗਿਆ, ਜਾਂ ਵਰਿੰਦਰ ਫਿਲਮਾਂ ਵਾਲਾ ਜਿਹੜਾ ਗਾਇਕ ਹੋ ਗਿਆ, ਜਾਂ ਉਹਦਾ ਕੋਈ ਕੁਛ ਕਹਿੰਦੇ ਨੇ ਨਹੀਂ ਜੀ ਉਹ ਤਾਂ ਜੀ ਦੂਜਿਆਂ ਨੇ ਚੋਰੀ ਚਕਾਰੀ ਵਾਲਿਆਂ ਨੇ ਮਾਰਿਆ।
ਹਾਂ
ਪਰ ਇਹਨਾਂ ਦੀ ਜਿਹੜੀ ਮੌਤ ਗਲਤ ਸੀਗੀ, ਪਰ ਇਹ ਦਲਿਤ ਕਰਕੇ ਨਹੀਂ ਮਾਰਿਆ ਗਿਆ, ਨੰਬਰ ਇੱਕ।
ਹਾਂ
ਦੂਜੀ ਚੀਜ਼ ਜਿਹੜੀ ਹੈਗੀ ਆ ਕਿ ਜੇਕਰ ਮੰਨ ਲਓ ਜਿਹੜੀ ਇਹ ਵੀ ਗੱਲ ਸਹੀ ਹੈ ਕਿ ਉਹਨਾਂ ਨੂੰ ਖਾਲਿਸਤਾਨੀਆਂ ਨੇ ਮਾਰਿਆ, ਤਾਂ ਮੈਨੂੰ ਲੱਗਦਾ ਇਹਨੂੰ ਮੰਨਣ 'ਚ ਕੀ ਉਹ ਹੈਗਾ। ਬਹੁਤ ਸਾਰੇ ਖਾਲਿਸਤਾਨੀ ਮੰਨ ਵੀ ਰਹੇ ਆ। ਇੱਕ ਇੱਕ ਖਾਲਿਸਤਾਨੀ ਨੇ ਮੰਨਿਆ ਵੀ ਪਾਸ਼ ਸਾਡੇ ਕੋਲੋਂ ਮਾਰਿਆ ਗਿਆ।
ਹਾਂ
ਉਹਨੇ ਇੱਕ ਅਜੀਤ ਵੀਕਲੀ 'ਚ ਕੁਛ ਕਈ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਲੇਖ ਵੀ ਲਿਖਿਆ ਸੀਗਾ ਕਿ ਸਾਡੇ ਕੋਲ ਇੱਕ ਪੰਜਾਬੀ ਦਾ ਬਹੁਤ ਅੱਛਾ ਕਵੀ ਮਾਰਿਆ ਗਿਆ।
ਹੂੰ
ਤੇ ਉਹ ਮਾਰਨ ਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਸਗੋਂ ਉਲਟਾ ਕੀ ਹੈ, ਤੁਸੀਂ ਇਹ ਗੁਨਾਹ ਮੰਨਣ ਲਾ ਲਓ, ਮੂਸੇਵਾਲਾ ਵਰਸਸ ਚਮਕੀਲਾ, ਤੁਸੀਂ ਜੀ ਫਿਰ ਤੁਸੀਂ ਉਹੀ ਨੈਰੇਟਿਵ ਚਲਾ ਰਹੇ ਹੋ, ਨਹੀਂ ਜੀ ਉਹ ਅਸੀਂ ਜੱਟ ਕਰਕੇ ਨਹੀਂ ਮਾਰਿਆ ਸੀ ਨਾ, ਉਹਦੀ ਜਿਹੜੀ ਦਲਿਤ ਕਰਕੇ ਨਹੀਂ ਮਾਰਿਆ ਸੀਗਾ।
ਹੂੰ
ਯਾਰ ਇਹ ਗੱਲਾਂ ਦੇ ਵਿੱਚ ਤੁਸੀਂ ਵੀ ਤਾਂ ਇਹ ਜਿਹੜੇ ਬੰਦੇ ਕਹਿੰਦੇ ਨੇ ਕਿ ਉਹ ਦਲਿਤ ਆਈਕਨ ਆ, ਜਿਹੜੇ ਕਹਿੰਦੇ ਨੇ ਕਿ ਖਾਲਿਸਤਾਨੀ ਵੀ ਕਹਿੰਦੇ ਨੇ ਕੀ ਅਸੀਂ ਦਲਿਤ ਕਰਕੇ ਮਾਰਿਆ, ਇਹ ਬੀਜੇਪੀ ਦੇ ਏਜੰਡੇ ਨੂੰ ਫੋਲੋ ਕਰ ਰਹੀ ਹੈ।
ਹੂੰ
ਬੀਜੇਪੀ ਇੱਥੇ ਆ ਕੇ ਤੁਹਾਡੇ Punjab 'ਚ ਆ ਕੇ ਕਾਸਟ ਦਾ ਮੁੱਦਾ ਚਲਾਏਗੀ, ਹੁਣ ਆ ਕੇ ਚਲਾ ਰਹੀ ਹੈ। ਉਹ ਉਹ ਜੱਟ ਬਨਾਮ ਦਲਿਤ ਕਰਨਾ ਚਾਹੁੰਦੀ ਹੈ। ਤੁਸੀਂ ਕਿਤੇ ਨਾ ਕਿਤੇ ਦੋਵੇਂ ਤਰ੍ਹਾਂ ਜਿਹੜੇ ਆਪਣੇ ਆਪ ਨੂੰ ਦਲਿਤਵਾਦੀ ਕਹਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਜੱਟ ਕਹਾਉਂਦੇ ਨੇ, ਉਹ ਉਸੇ ਏਜੰਡੇ 'ਚ ਹੀ ਜਾ ਰਹੇ ਨੇ।
ਹੂੰ ਹੂੰ
ਇਸ ਕਰਕੇ ਇੱਕ ਤਾਂ ਇਹ ਚੀਜ਼ ਹੈਗੀ ਆ ਵੀ ਉਹ ਜਿਹੜਾ ਕਿਹਨੇ ਮਾਰਿਆ, ਮੈਨੂੰ ਲੱਗਦਾ ਕਿ ਉਹਦੀ ਮੌਤ ਗਲਤ ਸੀਗੀ ਤੇ ਜਿਹਨੇ ਵੀ ਮਾਰਿਆ ਉਹਨੂੰ ਸਵੀਕਾਰ ਕਰਨਾ ਚਾਹੀਦਾ ਵੀ ਹਾਂ ਅਸੀਂ ਮਾਰਿਆ, ਕਿਉਂਕਿ ਇਹਨਾਂ ਮੂਵਮੈਂਟਾਂ ਦੇ ਕੋਲੋਂ ਗਲਤੀਆਂ ਹੋਈਆਂ ਨੇ, ਇਹਨਾਂ ਨੇ ਬੰਦੇ ਮਾਰੇ ਨੇ, ਤੇ ਜੇ ਮੁੱਕਰ ਰਹੇ ਨੇ ਤਾਂ ਇਹਨਾਂ ਦੀ ਜਿਹੜੀ ਬੌਧਿਕ ਤੌਰ ਤੇ ਬੇਈਮਾਨੀ ਹੈ।
ਹੂੰ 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 ਜੀ, ਤਾਂ ਆਪਾਂ ਜਦੋਂ ਇਹਨਾਂ ਦੀ ਗਾਇਕੀ ਦੇ ਪੱਖ ਦੀ ਗੱਲ ਕਰਦੇ ਹਾਂ ਜੀ, ਤਾਂ ਜਿਵੇਂ ਮੂਸੇ ਵਾਲੇ ਦੀ ਵੀ ਕਹਿੰਦੇ ਵੀ ਉਹ ਚ ਕਲਾ ਸੀਗੀ, ਕਲਾ ਤੋਂ ਬਿਨਾਂ ਕਹਿੰਦੇ ਉੱਪਰ ਨਹੀਂ ਗਿਆ। ਤਾਂ ਕੀ ਲੱਗਦਾ ਮੂਸੇ ਵਾਲੇ ਦੇ ਵਿੱਚ ਜਿਹੜੀ ਕਲਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੂੰ
ਚਮਕੀਲੇ ਬਾਰੇ ਥੋੜੀ ਗੱਲ ਹੋਈ ਆ।
ਨਹੀਂ, ਮੂਸੇ ਵਾਲੇ ਬਾਰੇ ਤਾਂ ਮੈਂ ਇੱਕ ਪੂਰਾ ਲੇਖ ਲਿਖਿਆ, ਉਹ ਦੇਖਿਆ ਜਾ ਸਕਦਾ। ਉਹਦੀ ਉਹ ਉਹਨੇ ਜਿਹੜੀ ਉਹਦੀ ਉਹਦੇ ਵਿੱਚ ਵੀ ਦੇਖੋ, ਜਿਵੇਂ ਉਹ ਇਹ ਕਹਿੰਦੇ ਨੇ ਜੀ ਇਹ ਗਾਲਾਂ ਕੱਢਦਾ ਰਿਹਾ, ਗਾਲਾਂ ਉਹ ਵੀ ਕੱਢਦਾ ਸੀ, ਅੰਗਰੇਜ਼ੀ 'ਚ ਵੀ ਕੱਢ ਲੈਂਦਾ ਸੀਗਾ।
ਹੂੰ ਹੂੰ
ਤੇ ਉਹਦੇ ਗਾਣਿਆਂ ਵਿੱਚ ਜਿਹੜੇ ਹੈਗੀ ਆ ਉਹ ਉਹੀ ਜਿਹੜੀਆਂ ਵੈਲਿਊ ਸਿਸਟਮ ਆ ਨਾ, ਸਮੰਤੀ ਵੈਲਿਊ ਸਿਸਟਮ। ਦੇਖੋ, ਇਹ ਕੁੱਟ ਕੇ ਰੰਨ ਸਿੱਧੀ ਕਰਨਾ ਚਾਹੁੰਦਾ ਸੀਗਾ।
ਹੂੰ
ਉਹਦਾ ਕਹਿਣਾ ਸੀਗਾ ਕਿ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਇੱਥੇ ਮਿਰਜ਼ੇ ਤੇ ਰਾਂਝੇ ਨਹੀਂ ਉਹ ਜੰਮਦੇ।
ਹੂੰ
ਮਤਲਬ ਸਾਡੇ ਪੰਜਾਬੀ ਕਲਚਰ 'ਚ ਜਿਹੜਾ ਰਾਂਝਾ ਹੈਗਾ ਉਹ ਪ੍ਰੇਮ ਦਾ ਪ੍ਰਤੀਕ ਹੈ, ਮਿਰਜ਼ਾ ਪ੍ਰੇਮ ਦੀ ਬਗਾਵਤ ਦਾ ਪ੍ਰਤੀਕ ਹੈ।
ਹੂੰ ਹੂੰ
ਸੁੱਚਾ ਕਾਹਦਾ ਪ੍ਰਤੀਕ ਹੈ ਮੈਨੂੰ ਦੱਸਿਆ ਜਾਵੇ? ਸੁੱਚਾ ਇਸ ਲਈ ਪ੍ਰਤੀਕ ਹੈ ਕਿ ਉਹ ਆਨਰ ਕਿਲਿੰਗ ਦਾ ਪ੍ਰਤੀਕ ਹੈ।
ਹੂੰ
ਉਹਨੇ ਆਪਣੀ ਭਾਬੀ ਨੂੰ ਇਸ ਲਈ ਮਾਰਿਆ ਕਿ ਉਹਦੇ ਕਿਸੇ ਨਾਲ ਸੰਬੰਧ ਸੀਗੇ।
ਹੂੰ
ਸੋ ਇੱਥੋਂ ਇਦੋਂ ਬਾਅਦ ਮੈਂ ਕੀ ਕਹਿ ਸਕਦਾ? ਮਤਲਬ ਹਾਲਾਂਕਿ ਮੈਂ ਇਹ ਗੱਲ ਜਿਹੜਾ ਹੈਗਾ ਉਹਦੇ ਮਰਨ ਤੇ ਨੂੰ ਮੈਂ ਸਗੋਂ Punjab ਸਰਕਾਰ ਦੀ ਗਲਤੀ ਮੰਨਦਾ, ਮੈਂ ਕਿਹਾ ਵੀ ਉਹਦੇ ਉਹਦੇ ਹੋਇਆ, ਪਰ ਜੇ ਦੇਖਿਆ ਜਾਵੇ ਇਦਾਂ ਦੇ ਗਾਣੇ ਨੂੰ ਤੁਸੀਂ ਸੱਭਿਅਕ ਸਮਾਜ ਵਿੱਚ ਸੈਲੀਬ੍ਰੇਟ ਕਰੋਗੇ ਕੀ?
ਹੂੰ ਹੂੰ
ਕੋਈ ਜਿਹੜਾ ਸੱਭਿਅਕ ਸਮਾਜ ਇਹਨੂੰ ਦੇਖ ਕੇ ਉਹ ਨਹੀਂ ਹੋਏਗਾ। ਇਸ ਕਰਕੇ ਮੋਟੇ ਤੌਰ ਤੇ ਕੀ ਹੈ ਕਿ ਉਹਦੀ ਜਿਹੜੀ ਗਾਇਕੀ ਹੈ, ਜਿਹੜੇ ਗੈਂਗਸਟਰਵਾਦ ਨੂੰ, ਜਿਹੜੇ ਹਿੰਸਾ ਨੂੰ ਕਰਦੀ ਸੀ, ਉਹ ਪਹਿਲੇ ਸਮੇਂ ਦੇ ਵਿੱਚ ਚਮਕੀਲੇ ਦੇ ਸਮੇਂ ਦੇ ਵਿੱਚ ਉਹੀ ਵੈਲੀ ਸੀਗਾ, ਜੋ ਵੈਲੀ ਜਿਹੜਾ ਹੁਣ ਹੁੰਦਾ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਉਹ ਗੈਂਗਸਟਰ ਬਣਿਆ ਵਾ।
ਹੂੰ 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 ਜੀ, ਬਹੁਤ ਬਹੁਤ ਸ਼ੁਕਰੀਆ ਜੀ ਸ਼ਿਵਿੰਦਰ। ਸੋ ਆਪਾਂ ਗੱਲਬਾਤ ਕੀਤੀ ਆ ਸੀਨੀਅਰ ਪੱਤਰਕਾਰ ਸ਼ਿਵਿੰਦਰ ਹੋਣਾ ਨਾਲ, ਕਾਫੀ ਸਾਰੀਆਂ ਗੱਲਾਂ ਹੋਈਆਂ। ਤਾਂ ਤੁਹਾਨੂੰ ਕੀ ਲੱਗਦਾ ਇਸ ਗੱਲ ਦੇ ਵਿੱਚ ਹੋਰ ਕਿੰਨਾ ਕੁ ਵਾਧਾ ਹੋ ਸਕਦਾ, ਤੁਸੀਂ ਕੀ ਸਮਝਦੇ ਹੋ? ਉਹ ਵੀ ਜ਼ਰੂਰ ਰਾਏ ਸੁਝਾਅ ਦੇਣਾ। ਜੁੜੇ ਰਹੋ ਦੁਨੀਆ ਦੇ ਨਾਲ।